ਫੋਨ ਪਿਆ, ਜਸਕਰਨ ਨੂੰ ਫੋਨ ਨਾ ਕਰਾਂ, ਉਹਨੂੰ ਦੱਸ ਦੇ ਸਾਰੀ ਗੱਲ, ਉਹ ਤਾਂ ਵਿਚਾਰਾ ਮੇਰੇ ਫੋਨ ਦੀ ਵੇਟ ਕਰਦਾ ਹੋਊਗਾ। ਚੱਕ ਲਾ ਫੋਨ, ਉਦੋਂ ਨੂੰ ਕੋਈ ਆ ਜਾਊਗਾ। ਹੈਲੋ ਜਸਕਰਨ, ਮੈਂ ਹਰਪ੍ਰੀਤ। ਕਿਵੇਂ ਆ ਤੂੰ? ਓਏ ਮੇਰਾ ਫੋਨ ਤਾਂ ਵੀਰੇ ਹੋਰਾਂ ਕੋਲ ਆ। ਇਹ ਤਾਂ ਮੈਂ ਭਾਬੀ ਦੇ ਫੋਨ ਤੋਂ ਫੋਨ ਕੀਤਾ, ਇਹ ਤੇ ਬੈਕ ਕਾਲ ਨਾ ਕਰੀ। ਵੀਰੇ ਨੂੰ ਸਾਰਾ ਕੁਝ ਪਤਾ ਲੱਗ ਗਿਆ, ਪਤਾ ਨਹੀਂ ਕਿਹਨੇ ਫੋਟੋਆਂ ਦਿਖਾਤੀਆਂ ਆਪਣੇ ਪਾਰਕ 'ਚ ਬੈਠੇ ਦੇ। ਸੱਚੀ ਬਾਲਾ ਮਾਰਿਆ ਵੀਰੇ ਨੇ। ਵੀਰੇ।
ਨਾ ਮੇਰੀ ਗੱਲ ਸੁਣ ਲਾ ਤੂੰ, ਹੈ ਤੈਨੂੰ ਮੈਂ 20 ਵਾਰੀ ਕਿਹਾ ਮਾਂ।
ਵੀਰੇ, ਗੱਲ ਤਾਂ ਸੁਣ ਲੈ ਵੀਰੇ।
ਆ ਇੱਥੇ ਕਿਵੇਂ ਆ ਗਈ? ਗੇਟ ਕਿਹਨੇ ਖੋਲਿਆ?
ਅਸੀਂ ਰੋਟੀ ਖਵਾਈ ਸੀ ਤਾਂ।
ਤੁਹਾਨੂੰ ਮੈਂ ਕੀ ਕਿਹਾ ਸੀ ਵੀ ਜੰਗਲੇ ਵਿੱਚ ਦੀ ਰੋਟੀ ਖਵਾਉਣੀ ਆ, ਹੈ?
ਜੰਗਲ ਵਿੱਚ ਨਿਕਲ।
ਆ ਮਾਂ ਦੇਖੀ, ਆ ਫੋਨ ਤੇਰਾ ਨਾ, ਆ ਖੋਲੀ ਲਓ, ਖੋਲੀ ਮਾੜਾ ਜਿਹਾ। ਆ ਇਹ ਫੋਨ ਜਾ ਲਾਇਆ ਸੀ ਕਿਸੇ ਨੇ। ਕਿਹਨੂੰ ਫੋਨ ਲਾਇਆ ਸੀ?
ਕੋਈ ਨਾ।
ਖੜ ਜਾ ਇੱਕ ਮਿੰਟ, ਕਿਹਨੂੰ ਫੋਨ ਲਾਇਆ ਸੀ?
ਵੀਰੇ।
ਕਿਹਨੂੰ ਫੋਨ ਲਾਇਆ ਸੀ? ਤੈਨੂੰ ਆ ਬੰਦਿਆਂ ਵਾਂਗੂ ਪੁੱਛੀ ਆ ਨਾ। ਤੇਰਾ ਨਾ ਮੈਂ ਫਾਹਾ ਵੱਢ ਕੇ ਰਹੂੰਗਾ ਹੁਣ। ਮਾਂ ਮੇਰੀ ਗੱਲ ਸੁਣ, ਤੂੰ ਮਾਸੀ ਨੂੰ ਫੋਨ ਕਰ, ਇਹਦਾ ਛੇਤੀ ਤੋਂ ਛੇਤੀ ਵਿਆਹ ਕਰੀਏ, ਇਹ ਮੂੰਹ ਕਾਸ ਦਵਾਊਗੀ ਜਿਹੜਾ।
ਮੈਂ ਨਹੀਂ ਵਿਆਹ ਕਰਾਉਣਾ, ਮੈਂ ਨਹੀਂ ਵੀਰੇ ਵਿਆਹ ਕਰਾਉਣਾ।
ਮਾਰ ਗੱਲ ਤੇ ਵਿਆਹ ਕਿਉਂ ਨਹੀਂ ਕਰਾਉਣਾ?
ਨਾ ਤੈਨੂੰ ਲੋੜ ਕੀ ਸੀ ਫੋਨ ਚੱਕਣ ਦੀ? ਲੱਛਣ ਹੀ ਇਹੋ ਜਿਹੇ ਕਰਦੀ ਆ ਤੂੰ।
ਮੇਰੇ ਮੂਹਰੇ ਬੋਲਦੀਆਂ ਉਹ ਹੈ? ਐਡੀ ਹੋ ਗਈ ਹੁਣ ਤੂੰ ਮੇਰੇ ਮੂਹਰੇ ਬੋਲੇਂਗੀ?
ਚਾਹੇ ਵੀਰੇ ਮੈਨੂੰ ਮਾਰ ਦੇ, ਵਿਆਹ ਤਾਂ ਮੈਂ ਉੱਥੇ ਕਰਾਉਂਗੀ ਜਿੱਥੇ ਮੈਂ ਕਰਵਾਉਣਾ।
ਕਿੱਥੇ ਕਰਾਏਂਗੀ ਵਿਆਹ ਤੂੰ?
ਆ ਛੱਡ ਦੇ ਆ ਲਾਡੀ।
ਦੇਖ ਦੇਖ ਕਿਵੇਂ ਕਿਵੇਂ ਜ਼ਬਾਨ ਚਲਾਉਂਦੀ ਆ ਮੇਰੇ ਮੂਹਰੇ।
ਲੁਤਰੋ ਬੰਦ ਕਰ ਲਾ, ਲੁਤਰੋ ਬੰਦ ਕਰ ਲਾ, ਬੋਲੀ ਜਾਨੀ ਆਏ।
ਤੈਨੂੰ ਮੈਂ ਕਹਿਤਾ, ਚੱਲ ਅੰਦਰ, ਇਹਨੂੰ ਅੰਦਰ ਤਾੜ ਕੇ ਆ, ਜਾ ਜਾ ਤਾੜ ਕੇ ਅੰਦਰ।
ਹਾਂ।
ਕਿੰਨਾ ਕੁ ਟਾਈਮ ਬੰਦ ਕਰਕੇ ਰੱਖ ਲਓਗੇ ਤੁਸੀਂ ਮੈਨੂੰ? ਚਾਹੇ ਕੁਛ ਮਰਜ਼ੀ ਕਰ ਲਓ, ਮੈਂ ਨਹੀਂ ਵਿਆਹ ਕਰਾਉਂਦੀ।
ਮੇਰੀ ਗੱਲ, ਵਿਆਹ ਤਾਂ ਤੂੰ ਕਿਵੇਂ ਨਹੀਂ ਕਰਾਉਂਦੀ, ਤੂੰ ਤਾਂ ਭੱਜੀ ਫਿਰੇਂਗੀ।
ਨੀ ਚੁੱਪ ਕਰ ਜਾ।
ਕੀ ਚੁੱਪ ਕਰ ਜਾ ਮਾਂ, ਮੇਰੀ ਵੀ ਤਾਂ ਸੁਣ ਲਓ। ਜਿਹੜਾ ਜਿਹੜਾ ਆਉਂਦਾ ਹੈ, ਕਦੇ ਕੁਛ ਕਹਿ ਜਾਂਦਾ, ਕਦੇ ਕੁਛ ਕਹਿ ਜਾਂਦਾ ਹੈ।
ਨਾ ਤਾਂ ਆਪਣੇ ਖਾਨਦਾਨ ਦੇ ਵਿੱਚ ਕਿਸੇ ਨੇ ਇਸ ਤਰੀਕੇ ਨਾਲ ਵਿਆਹ ਕਰਾਇਆ ਤੇ ਨਾ ਮੈਂ ਤੇਰਾ ਹੋਣ ਦਵਾਂ, ਠੀਕ ਹੈ ਨਾ? ਜਿੱਥੇ ਮੈਂ ਕਹੂੰਗਾ ਉੱਥੇ ਤੇਰਾ ਵਿਆਹ ਹੋਊਗਾ, ਨਾਲੇ ਹੋਊਗਾ ਵੀ 5-4 ਦਿਨਾਂ ਦੇ ਵਿੱਚ ਹੀ।
ਹਾਂ
ਮਾਂ ਤੂੰ ਕਰ ਫੋਨ ਮਾਸੀ ਨੂੰ, ਚੱਕ ਫੋਨ ਜਾ ਤੇ ਕਰ।
ਨਾ ਜੇ ਇਹ ਗੱਲ ਮੁੰਡਾ ਕਰਦਾ ਫਿਰ ਤਾਂ ਬਾਹਲੀ ਵਧੀਆ, ਜੇ ਇਹ ਕੁੜੀ ਨੇ ਗੱਲ ਕਰਤੀ ਵੀ ਹਾਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ, ਫਿਰ ਗਲਤ ਹੋ ਗਿਆ, ਫਿਰ ਖਾਨਦਾਨ ਜ਼ਿਆਦਾ ਆ ਗਿਆ।
ਨਾ ਮੈਂ ਆਪਦੀ ਮਰਜ਼ੀ ਨਾਲ ਕਰਾਇਆ ਸੀ?
ਉਦੋਂ ਨਹੀਂ ਜ਼ਿਆਦਾ ਆਉਂਦਾ ਹੁੰਦਾ।
ਕਿਵੇਂ ਭੌਂਕਦੀ ਆਂ ਤੂੰ ਮੇਰੇ ਨਾਲ?
ਚੁੱਪ ਕਰ ਜਾ ਨਾ।
ਨੀ ਚੁੱਪ ਕਰ ਜਾ ਭਾਈ, ਚੁੱਪ ਕਰ ਜਾ।
ਬਹੁਤ ਚੁੱਪ ਰਹਿ ਰਹਿ ਕੇ ਦੇਖ ਲਿਆ ਮੈਂ, ਕਿੰਨੇ ਦਿਨ ਹੋ ਗਏ ਬੰਦ ਕਰ ਰੱਖਿਆ।
ਆਹ ਲੱਛਣ ਸਿਖਾਏ। ਬੰਦ ਤਾਂ ਤੈਨੂੰ ਹੁਣ ਵੀ ਕਰਕੇ ਰਹਾਂਗੇ। ਚੱਲ ਚੱਲ, ਤੂੰ ਨਾ ਮੂਹਰੇ ਹੋ, ਮੈਂ ਤੈਨੂੰ ਕਹੀ ਜਾਂਦਾ, ਤੂੰ ਨਾ ਚੱਲ ਅੰਦਰ, ਇਹਨੂੰ ਛੱਡ ਕੇ ਜਾ, ਜਾਂ ਛੱਡ ਕੇ ਜੇ ਕੁੱਟ ਤੋਂ ਬਚਾਉਣੀ ਹੈ ਤਾਂ ਛੱਡਿਆ ਨਹੀਂ, ਹੋਰ ਪੈਣੀ ਹੈ ਤੇ ਤੈਨੂੰ ਮੈਂ ਸਹੀ ਗੱਲ ਦੱਸ।
ਚਲ ਕੋਈ ਨਾ। ਚਲ ਆ ਜਾ।
ਫੜਾਤੀ ਰੋਟੀ ਫੜਾਤੀ ਆ, ਲਾਤਾ ਫੋਨ। ਪਤਾ ਨਹੀਂ ਕੀ ਕਿਹਾ ਉਹਨੂੰ, ਕੀ ਨਾ ਕਿਹਾ ਹੋਊਗਾ। ਆ ਨੰਬਰ ਜਾ ਕੱਢ ਕੇ ਦੇ ਪਹਿਲਾਂ, ਇਹਦੀਆਂ ਤਾਂ ਮੈਂ ਤੜਾਵਾਂ ਲੱਤਾਂ ਬਾਹਾਂ ਮੁੰਡੇ ਇਹਦੀਆਂ। ਤੂੰ ਫਾ ਖੋਲ ਕੇ ਦੇ, ਲੁਕ ਜਾ।
ਚੱਲ ਤੇਰੀ ਮਾਸੀ ਨੂੰ ਪਹਿਲਾਂ ਫੋਨ ਕਰ ਲੈਣੇ, ਲੋੜ ਹੀ ਨਹੀਂ ਆਪਾਂ ਨੂੰ ਉਹ ਕਰਨ ਦੀ।
ਕੌਣ ਹੈ? ਇਹਨੂੰ ਮੈਂ ਪੰਜਾ ਜੀ ਤਾਂ ਕਹਿਦਾ ਵੀ ਮਾਸੀ ਨੂੰ ਫੋਨ ਲਾ, ਤੂੰ ਕਿਹੜਾ ਲਾਉਣੀ ਆ?
ਹਾਂ, ਚੱਲ ਮੈਂ ਲਾਉਣੀ ਆ ਤੇਰੀ ਮਾਸੀ ਨੂੰ। ਕਿਉਂ ਆਪਾਂ ਗਾਹਾਂ ਤੱਕ ਪਹੁੰਚਣਾ, ਕੀ ਲੋੜ ਆਪਾਂ ਨੂੰ?
ਤੂੰ ਆ ਨੰਬਰ ਦੇ ਤਾਂ ਸਹੀ ਮੈਨੂੰ, ਕਿਹੜਾ ਦੇ ਨੰਬਰ ਦੇ ਮਾਂ।
ਤੇ ਬਸ ਪੁੱਤ, ਕਿਉਂ ਉਹ ਕਰਦਾ ਹੈ?
ਐਵੇਂ ਇਹ ਕਿਵੇਂ ਫੋਨ ਲਾਉਂਦਾ ਆ? ਚੱਕ, ਇਹ ਨਾਲ ਤਾਂ ਮੈਂ ਕਰਦਾ ਗੱਲ, ਕਰਦਾ ਜੱਗੇ ਵਰਗਿਆਂ ਨੂੰ ਫੋਨ। ਜੇ ਨਾ ਮਰਵਾਇਆ ਨਾ ਇਹਦਾ ਤਾਂ ਕੋਈ ਤੂੰ ਐ ਦੇਖ ਲਈ, ਇਹ ਫੋਨ ਤੇ ਗੱਲ ਕਰਦੀ ਆ, ਵਿਆਹ ਕਰਾਉਣ ਨੂੰ ਫਿਰਦੀ ਆ। ਇਹਦਾ ਥਿਆ ਵੀ ਗਿਆ, ਕੁਛ ਪਤਾ ਵੀ ਲੱਗ ਗਿਆ ਵੀ ਹੈ ਕਿੱਥੇ ਕਿੱਥੇ ਨਹੀਂ ਇਹ।
ਪੁੱਤ, ਕਾਹਨੂੰ ਦੁਸ਼ਮਣੀ ਮੁੱਲ ਲੈਣਾ ਹੈ? ਹੈਂ ਆਪ
ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੇ ਮੈਂ, ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੇ ਕਿੱਧਰ ਗਿਆ ਕਿੱਧਰ। ਨਾਲ ਤੈਨੂੰ ਪਤਾ ਵੀ ਉਹ ਕਿਹੇ ਜਿਹੇ ਬੰਦੇ ਆ, ਠੀਕ ਹੈ? ਇਹਨੂੰ ਸਮਝਾ ਦੇ, ਇਹ ਨਾ ਹੋਏ ਕਿ ਨਾਲ ਇਹ ਵੀ ਮਰਾਉਣੀ ਪਵੇ। ਬੀਸੀ ਥਾਈ ਭਰਾਵਾਂ ਨੇ ਵੀ ਭੈਣਾਂ ਮਾਰੀਆਂ ਨੇ ਇਹੋ ਜਿਹੇ ਕੰਮ।
ਪੁੱਤ, ਮੇਰੀ ਗੱਲ ਸੁਣ, ਆ ਜਿਹੜਿਆਂ ਨੂੰ ਤੂੰ ਕਹੇਂਗਾ ਨਾ, ਇਹੀ ਭੌਂਕਦਾ ਦੇ ਆ ਵੀ ਸਾਨੂੰ ਤਾਂ ਫਲਾਨੇ ਨੇ ਕਿਹਾ ਸੀ। ਨਾ ਪੁੱਤ ਬਣ ਕੇ ਹਾੜੇ, ਤੂੰ ਨਾ ਦੁਸ਼ਮਣੀ ਪੈ।
ਫਿਰ ਮਾਸੀ ਨੂੰ ਫੋਨ ਕਰ ਦੇ।
ਹਾਂ, ਕੋਈ ਨਾ,
ਮੈਂ ਤੈਨੂੰ ਦੱਸਤਾ ਵੀ ਇਹ ਜੇ ਮੇਰੀ ਇੱਥੇ ਇੱਜ਼ਤ ਰੁਲ ਗਈ ਨਾ, ਫਿਰ ਦੇਖੀ ਫਿਰ ਬਣਦਾ ਕੀ ਹੈ।
ਬਸ ਮੈਂ ਤੇਰੀ ਮਾਸੀ ਨੂੰ ਫੋਨ ਕਰ ਦੇਣਾ, ਤੂੰ ਕਿਸੇ ਨੂੰ ਫੋਨ ਨਾ ਕਰ। ਹੈਂ ਪੁੱਤ, ਕੱਲਾ ਕੱਲਾ ਮੇਰਾ ਪੁੱਤ ਹੈ, ਮੈਂ ਤਾਂ ਤੈਨੂੰ ਮਸਾਂ ਦੇਖਿਆ। ਐਂ ਨਾ ਕਰ ਮੇਰਾ ਪੁੱਤ ਬਣ ਕੇ।
ਕਿੰਨੇ ਲਾਵਾਂ ਹੈ ਚਾਵਾਂ ਲਾਡਾਂ ਨਾਲ ਪਾਲੀ ਸੀਗੀ ਹੈ, ਕਿਹੜਾ ਇਹਦਾ ਸ਼ੌਂਕ ਨਹੀਂ ਪੂਰਾ ਕੀਤਾ। ਕਹਿੰਦੀ ਮੈਂ ਉਸ ਕਾਲਜ ਦੇ ਵਿੱਚ ਲੱਗਣਾ, ਉਸੇ ਕਾਲਜ ਦੇ ਵਿੱਚ ਪੜਨ ਲਾਇਆ ਇਹਨੂੰ ਹੈ, ਤੇ ਕੀ ਕਰਦੀ ਐ ਇਹ ਉੱਥੇ ਜਾ ਕੇ? ਖੇਪ ਪਾਉਂਦੀ ਐ ਮੇਰੇ ਸਿਰ ਦੇ ਵਿੱਚ। ਤੂੰ ਲੈਂਦੀ ਸੀ ਸਾਈਡ, ਲੈ ਦੇਖ ਲੈ, ਅੱਜ ਸੁਣ ਲਿਆ ਆਪਦੇ ਮੂੰਹ ਜ਼ਬਾਨੀ, ਸੁਣ ਲਿਆ ਕੀ ਕਹਿੰਦੀ ਆ?
ਮੈਨੂੰ ਕੀ ਪਤਾ ਸੀ ਵੀ ਇਹੋ ਜਿਹੇ ਕੰਜਰਖਾਨਾ ਕਰਨ ਜਾਂਦੀ ਆ ਇਹ। ਮੈਂ ਕਿਹੜਾ ਇਹਦੇ ਮਗਰ ਮਗਰ ਫਿਰਦੀ ਸੀ।
ਹਾਂ ਕੰਜਰ। ਉਹਦਾ ਤਾਂ ਬੈਗ ਜਾ ਚੱਕ ਤੇ ਲਾ ਉਹਨੂੰ ਅੱਗ। ਫੋਨ ਜਾ ਕਿੱਥੇ? ਫੋਨ ਜਾ ਮੈਨੂੰ ਫੜਾਓ, ਵੇਚ ਕੇ ਆਵਾਂ।
ਚੱਲ ਕੋਈ ਨਾ, ਫੋਨ ਤਾਂ ਤੂੰ ਫੜ ਲੈ, ਮੈਂ ਤੇਰੀ ਮਾਸੀ ਨਾਲ ਗੱਲ ਕਰਦੀ ਹਾਂ।
ਤੂੰ ਕਰ ਫੋਨ ਲਾ ਹੁਣੇ।
ਹਾਂ, ਲਾਉਣੀ ਆ ਮੈਂ।
ਨਿਕਲਿਆ ਤੂੰ ਵੀ ਬਾਹਰ ਹੁਣ ਅੰਦਰੋਂ, ਕੋਲੇ ਜਾ ਕੇ ਬਹਿ ਗਈ। ਕੀ ਕਹਿੰਦੀ ਐ?
ਕੁਛ ਨਹੀਂ, ਉਹ ਤਾਂ ਰੋਈ ਜਾਂਦੀ ਹੈ ਬਸ।
ਰੋਈ ਜਾਣ ਦੇ, ਨਹੀਂ ਆਪਾਂ ਨੂੰ ਰੋਣ ਲਾਊਗੀ। ਮੇਰੀ ਗੱਲ ਸੁਣ ਲੈ ਤੈਨੂੰ ਮੈਂ।
ਇਹੋ ਜਿਹਾ ਕੁਛ ਨਹੀਂ ਹੁੰਦਾ, ਜੇ ਉਹਨੇ ਭੱਜਣਾ ਹੁੰਦਾ ਜਾਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ ਹੁੰਦਾ ਤਾਂ ਕਦੋਂ ਦੀ ਭੱਜ ਜਾਂਦੀ ਘਰੇ।
ਫੋਟੋ ਦੇਖੀ ਹੈ ਤੂੰ? ਮੈਂ ਫੋਟੋ ਦੇਖੀ ਹੈ, ਠੀਕ ਹੈ? ਕੋਈ ਮੇਲ ਨਹੀਂ ਆਪਣਾ, ਠੀਕ ਹੈ ਨਾ? ਇਹਨੇ ਕੀ ਦੇਖਿਆ?
ਇੱਕ ਵਾਰੀ ਤੁਸੀਂ ਮੇਰੀ ਗੱਲ ਸੁਣੋ,
ਚੁੱਪ ਕਰ ਜਾ, ਚੁੱਪ ਚੁੱਪ।
ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰੀ।
ਮੈਂ ਕੋਈ ਗੱਲ ਨਹੀਂ ਸੁਣਨੀ ਬਸ।
ਤੁਸੀਂ ਗੁੱਸੇ 'ਚ ਗਲਤ ਫੈਸਲਾ ਲੈ ਰਹੇ ਹੋ ਤੁਸੀਂ।
ਮੰਮੀ ਮਾਸੀ ਨਾਲ ਗੱਲ ਕਰਨ ਗਈ ਹੈ, ਉਹ ਰਿਸ਼ਤਾ ਕਰਾ ਦੂ। ਕੋਈ ਗੱਲ ਨਹੀਂ, ਮੈਨੂੰ ਪਤਾ ਮੈਂ ਕਿਹੜਾ ਫੈਸਲਾ ਲੈਣਾ।
ਆਪਾਂ ਵਿਆਹ ਹੀ ਕਰਨਾ ਨਾ, ਇੱਕ ਵਾਰੀ ਉੱਥੇ ਦੇਖੋ ਜਿੱਥੇ ਇਹ ਕਹਿੰਦੀ ਆ।
ਕਿਉਂ ਦੇਖ ਲਓ, ਕਿਉਂ ਦੇਖ ਲਓ?
ਕੀ ਪਤਾ ਮੁੰਡਾ ਚੰਗੇ ਘਰ ਦਾ ਹੀ ਹੋਵੇ।
ਮੈਨੂੰ ਨਹੀਂ ਪਤਾ, ਪਰ ਮੈਂ ਕੋਈ ਇਹਦੇ ਵਾਸਤੇ ਮਾੜਾ ਨਹੀਂ ਭਾਲਦਾ, ਠੀਕ ਹੈ? ਇਹਨੂੰ ਕਹਿ ਦੇ ਕਿ ਵਿਆਹ ਤੈਨੂੰ ਉੱਥੇ ਹੀ ਕਰਾਉਣਾ ਪਊਗਾ। ਜਾ ਜਾ ਕੇ ਕਰ ਲੈ ਗੱਲ ਉਹਦੇ ਨਾਲ।
ਮੇਰੀ ਗੱਲ ਸੁਣੋ ਜੀ,
ਮੈਂ ਕੋਈ ਗੱਲ ਨਹੀਂ ਸੁਣਨੀ, ਤੈਨੂੰ ਮੈਂ ਕਹਿ ਨਾ ਇਹਨੂੰ ਕਹਿ ਜਿਸ ਦਿਨ
ਤੁਸੀਂ ਹਰ ਗੱਲ ਹਰ ਥੋੜਾ ਹੁੰਦੀ ਵੀ ਹਰ ਫੈਸਲਾ ਗੁੱਸੇ 'ਚ ਹੀ ਲਿਆ ਜਾ ਸਕਦਾ।
ਗੁੱਸੇ 'ਚ ਹੀ ਲਿਆ ਜਾਊਗਾ ਫੈਸਲਾ। ਜਿਹੜੇ ਹਿਸਾਬ ਨਾਲ ਬੋਲਦੀ ਪਤਾ ਕਿਵੇਂ ਸੀਗੀ ਮੈਨੂੰ?
ਹਾਂ, ਉਹੀ ਲੱਗ ਜਾਣੇ ਮਗਰ, ਫਿਰ ਕੀ ਹੋ ਗਿਆ?
ਮੈਨੂੰ ਕਹਿੰਦੀ ਮੈਂ ਉੱਥੇ ਹੀ ਵਿਆਹ ਕਰਾਉਂਗੀ।
ਫਿਰ ਬੋਲੂਗੀ ਜੇ ਅੰਦਰ ਤਿਆਰ ਰੱਖੀ ਆ।
ਐਂ ਕਿਵੇਂ ਵਿਆਹ ਕਰਾਊਗੀ ਇਹ? ਐਡੀ ਹੋਊਗੀ ਇਹ ਹੈ
ਕਰਾਊਗੀ ਵਿਆਹ ਤੇ ਜੇ ਭੱਜ ਜਾਂਦੀ ਘਰੋਂ ਫਿਰ ਕੀ ਕਰਦੇ?
ਤੇ ਭੱਜ ਜਾਂਦੀ ਫਿਰ ਲੱਭ ਕੇ ਮਾਰ ਦਿੰਦੇ।
ਫਿਰ ਕੀ ਕਰਦੇ? ਹਾਂ, ਲੱਭ ਕੇ ਐਂ ਲੱਭ ਜਾਂਦੀਆਂ ਨੇ।
ਹਾਂ, ਲੱਭ ਜਾਂਦੀਆਂ ਨੇ, ਲੱਭਦੀਆਂ ਕਿਉਂ ਨਹੀਂ?
ਜਾ ਤੂੰ ਜਾ ਕੇ ਉਹਨੂੰ ਸਮਝਾ ਮਾੜਾ ਮੋਟਾ।
ਕੋਈ ਗੱਲ ਨਹੀਂ,
ਹੈ ਚੱਜ ਦੀ ਗੱਲ ਤੈਨੂੰ ਕੀ ਸਮਝਾਉਣੀ ਹੈ, ਮੈਨੂੰ ਕਹੀ ਜਾਂਦੀ ਹੈ।
ਮੈਨੂੰ ਪਤਾ ਉਹਨੇ ਗਲਤੀ ਕੀਤੀ ਆ, ਉਹਨੂੰ ਮੰਮੀ ਨੇ ਵੀ ਕਿਹਾ, ਮੈਂ ਵੀ ਕਿਹਾ, ਤੁਸੀਂ ਵੀ ਕਿਹਾ, ਤਾਂ ਕੁੱਟਮਾਰ ਵੀ ਦਿੱਤੀ, ਤੂੰ ਬਾਅਦ ਹੋਰ ਦੱਸ ਕੀ ਕਰ ਗਏ? ਕਮਾਲ ਹੋਈ ਪਈ ਆ।
ਹਾਂ ਭੈਣੇ, ਹੁਣ ਮੈਨੂੰ ਐਂ ਦੱਸ ਵੀ ਤੂੰ ਐਡੀ ਕਾਲੀ ਕਾਲੀ ਮੈਨੂੰ ਕਿਉਂ ਬੁਲਾਇਆ?
ਕਾਲੀ ਕਾਲੀ ਤਾਂ ਕੀ ਬੁਲਾਉਣਾ ਸੀ ਮੈਂ ਤੈਨੂੰ, ਮੈਂ ਤਾਂ ਐਂ ਕਹਿੰਦੀ ਸੀ ਵੀ ਚੱਲ ਹੁਣ ਆਪਾਂ ਕੋਈ ਹਰਪ੍ਰੀਤ ਦਾ ਕਿਤੇ ਥਾਂ ਦੇਖ ਲਈਏ।
ਹਰਪ੍ਰੀਤ ਦਾ ਥਾਂ ਦੇਖਣਾ? ਨਾਲੇ ਉਹ ਤਾਂ ਪੜ੍ਹੀ ਜਾਂਦੀ ਹੈ, ਪੜ੍ਹਾਈ ਤਾਂ ਉਹਨੂੰ ਪੂਰੀ ਕਰ ਲੈਂਦੇ।
ਮਾਸੀ ਬਹੁਤ ਪੜ੍ਹ ਲਈ, ਉਮਰ ਤਾਂ ਉਹਦੀ ਹੋਈ ਪਈ ਹੈ, ਕੋਈ ਗੱਲ ਨਹੀਂ, ਬਸ ਤੁਸੀਂ ਲੱਭ ਲਓ ਰਿਸ਼ਤਾ ਉਹਦੇ ਵਾਸਤੇ। ਪੁੱਛ ਲਿਆ ਮੈਂ ਉਹ ਤੋਂ, ਕਹਿੰਦੀ ਮੈਂ ਕਰਾਉਂਗੀ ਵਿਆਹ।
ਚਲ ਐਂ ਤਾਂ ਕਰਾਉਣ ਨੂੰ ਕੋਈ ਗੱਲ ਨਹੀਂ, ਕਰਾਉਣ ਨੂੰ ਵਿਆਹ ਤਾਂ ਕਰਨਾ ਹੀ ਹੈਗਾ, ਰਿਸ਼ਤਾ ਵੀ ਆਪਾਂ ਲੱਭ ਲਾਂਗੇ। ਮੈਂ ਤਾਂ ਐਂ ਕਹਿੰਦੀ ਸੀ ਜਿਹੜਾ ਆਹ ਸਾਲ ਰਹਿੰਦਾ ਉਹਦਾ ਪੂਰਾ ਕਰ ਲਏ ਉਹ।
ਬਸ ਮਾਸੀ ਕਰੀਆਂ ਤਾਂ ਪਈਆਂ ਪੜਾਈਆਂ, ਨਾਲੇ ਤੈਨੂੰ ਪਤਾ ਹੀ ਹੈ ਅਗਲਾ ਕਿਹੜਾ ਗਾਹਾਂ ਪੜਨ ਦਿੰਦਾ ਜਾਂ ਨੌਕਰੀ ਕਰਨ ਦਿੰਦਾ, ਕਰਾਉਣੇ ਤਾਂ ਘਰ ਦੇ ਕੰਮ ਹੀ ਨੇ।
ਮੈਂ ਤਾਂ ਕਿਹਾ ਸੀਗਾ ਮਾਸੀ ਵੀ ਹਜੇ ਰੋਟੀ ਕਰ ਲਿਓ।
ਮਾਂ ਸਾਰੀ ਗੱਲ ਦੱਸ ਦੇਣਾ ਕਿ ਮੈਂ ਦੱਸਾਂ ਫਿਰ?
ਕੀ ਗੱਲ ਹੋਈ ਐ? ਮੈਨੂੰ ਗੱਲ ਤਾਂ ਦੱਸ ਦੋ ਸਮਾਰ ਕੇ।
ਮਾਸੀ, ਮਾਂ ਨੇ ਤਾਂ ਤੈਨੂੰ ਕੁਝ ਦੱਸਣਾ ਨਹੀਂ, ਮੈਂ ਤੈਨੂੰ ਦੱਸਦਾ, ਠੀਕ ਹੈ? ਹਰਪ੍ਰੀਤ ਦਾ ਆਪਾਂ ਬਸ 5-10 ਦਿਨਾਂ ਦੇ ਵਿੱਚ ਵਿੱਚ ਵਿਆਹ ਕਰਨਾ, ਜਿੱਥੋਂ ਮਰਜ਼ੀ ਕੋਈ ਮੁੰਡਾ ਲੱਭ ਤੂੰ, ਠੀਕ ਹੈ? ਤੇ ਆਪਾਂ ਬਸ ਉੱਥੇ ਨੂੰ ਤੋਰਨਾ, ਇਸ ਤੋਂ ਪਹਿਲਾਂ ਕਿ ਕੋਈ ਮੂੰਹ ਕਾਲਸ ਦਵਾ ਦੇ। ਮੈਨੂੰ ਗੱਲ ਪਤਾ ਲੱਗੀ ਆ, ਠੀਕ ਹੈ? ਸਾਰੇ ਸਬੂਤ ਉਹ ਮੁੰਡੇ ਦੇ ਕੋਲੇ ਆ, ਉਹਨੇ ਮੈਨੂੰ ਫੋਟੋਆਂ ਦਿਖਾਈਆਂ ਨੇ। ਮੈਂ ਹੁਣ ਤੈਨੂੰ ਕੀ ਦੱਸਾਂ, ਮੈਨੂੰ ਤਾਂ ਆਪ ਨੂੰ ਸੰਗ ਲੱਗਦੀ ਆ।
ਅੱਛਾ, ਹੁਣ ਇਹ ਗੱਲ ਹੈ।
ਇਹ ਤੋਂ ਪਹਿਲਾਂ ਪਹਿਲਾਂ
ਫਿਰ ਤੂੰ ਮੈਨੂੰ ਪਹਿਲਾਂ ਹੀ ਫੋਨ ਤੇ ਦੱਸ ਦਿੰਦੀ ਗੱਲ।
ਨੀ ਭੈਣੇ, ਮੈਂ ਕੀ ਦੱਸ ਦਿੰਦੀ ਫੋਨ ਤੇ ਗੱਲ, ਮੈਂ ਆਖਿਆ ਚੱਲ ਜਦੋਂ ਇੱਥੇ ਆ ਗਈ ਉਦੋਂ ਗੱਲ ਦੱਸ ਦੂੰਗੀ।
ਮਾਸੀ, ਮੈਂ ਤੈਨੂੰ ਕਿਹਾ ਸੀਗਾ, ਚਲੋ ਮੈਂ ਮੰਨਦੀ ਆ ਵੀ ਹਰਪ੍ਰੀਤ ਤੋਂ ਗਲਤੀ ਹੋਈ ਆ ਹਨਾ, ਹੁਣ ਆਪਾਂ ਕਿਤੇ ਹੋਰ ਵੀ ਤੁਹਾਨੂੰ ਤੋਰਾਂਗੇ ਇੱਕ ਵਾਰੀ, ਜਿਹੜੇ ਮੁੰਡੇ ਨਾਲ ਉਹ ਕਹਿੰਦੀ ਵੀ ਉੱਥੇ ਇੱਕ ਵਾਰੀ ਦੇਖ।
ਬਕਵਾਸ ਨਾ ਮਾਰ, ਮੈਂ ਤੈਨੂੰ ਕਹੀ ਜਾਂਦਾ, ਬਾਰ-ਬਾਰ ਸ਼ਹਿ ਦਿੰਦੀ ਆ ਗੱਲ ਕਹਿ ਕੇ ਤਾਂ ਉਹ ਤਾਂ ਹੀ ਤਾਂ ਤਿੰਗੜਦੀ ਆ ਮੇਰੇ ਮੂਹਰੇ।
ਮੈਂ ਉਹਦੇ ਮੂਹਰੇ ਮੈਂ ਉਹਦੇ ਮੂਹਰੇ ਤਾਂ ਨਹੀਂ ਕਹੀ ਇਹ ਗੱਲ, ਮੈਂ ਤਾਂ ਤੁਹਾਨੂੰ ਕਹੀ ਹੈ।
ਹਾਂ। ਮੈਨੂੰ ਕਹਿਣ ਦੀ ਵੀ ਲੋੜ ਨਹੀਂ, ਮਾਸੀ ਬੈਠੀ ਹੈ ਨਾ। ਮਾਸੀ, ਜੇ ਮੈਂ ਤੈਨੂੰ ਕਹਤਾ 5-10 ਦਿਨਾਂ ਦੇ ਵਿੱਚ ਬਸ ਕਿਹੇ ਜਿਹਾ ਮਰਜ਼ੀ ਚੰਗਾ ਲੱਭ ਚਾਹੇ ਮਾੜਾ ਲੱਭ, ਠੀਕ ਹੈ, ਇਹਨੂੰ ਇੱਥੋਂ ਤੋਰ ਦੇ।
ਤੁਸੀਂ ਐਵੇਂ ਘਰੇ ਨਾ ਕਲੇਸ਼ ਪਾਓ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ ਭੈਣੇ, ਮੇਰੇ ਜੇਠ ਦਾ ਮੁੰਡਾ ਹੈਗਾ, ਠੀਕ ਹੈ, ਵਧੀਆ ਪੜ੍ਹਿਆ ਲਿਖਿਆ ਹੈਗਾ ਤੇ ਗਾਹਾਂ ਆਦੀ ਕੋਈ ਨੌਕਰੀ ਵੀ ਦੇਖੂਗਾ, ਤੇ ਫਿਰ ਆਪਾਂ ਉੱਥੇ ਕਰ ਦਿੰਨੇ ਆ, ਉਹਨਾਂ ਨਾਲ ਗੱਲ ਕਰ ਲੈਣੀ ਆ।
ਤੁਸੀਂ ਕੁਛ ਮਰਜ਼ੀ ਕਰੋ, ਠੀਕ ਹੈ, ਕਿਸੇ ਨਾਲ ਕਿਵੇਂ ਮਰਜ਼ੀ ਗੱਲ ਕਰ ਲਓ, ਕੋਈ ਦੇਣ ਲੈਣ ਦੀ ਕਿਵੇਂ ਵੀ ਹੈ, ਠੀਕ ਹੈ, ਜਿਹੜਾ ਕੁਛ ਵੀ ਕਹਿਣਗੇ ਮੈਂ ਉਹ ਕਰਨ ਨੂੰ ਤਿਆਰ ਹਾਂ, ਪਰ ਬਸ ਮੈਨੂੰ ਐਂ ਡਰ ਆ ਕਿ ਮੈਨੂੰ ਇੱਥੇ ਕੋਈ ਮੂੰਹ ਵਾਲਸ ਨਾ ਮਿਲ ਜੇ, ਪਿੰਡ ਦੇ ਵਿੱਚ ਮੈਂ ਮੂੰਹ ਦਿਖਾਉਂਦਾ ਰਹਿ ਜਾ, ਠੀਕ ਹੈ?
ਚਲ ਕੋਈ ਨਹੀਂ ਪੁੱਤ, ਉਹ ਤਾਂ ਮੈਂ ਗੱਲ ਕਰ ਲਵਾਂਗੀ ਉਹਨਾਂ ਨਾਲ, ਉਹ ਤਾਂ ਮੇਰੇ ਹੱਥ 'ਚ ਹੀ ਗੱਲ ਹੈਗੀ ਹੈਗੀ। ਉਹਨਾਂ ਨੇ ਤਾਂ ਮੈਨੂੰ ਪਹਿਲਾਂ ਹੀ ਕਹਿ ਰੱਖਿਆ ਹੈਗਾ ਵੀ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਦੇ।
ਬਸ ਠੀਕ ਹੈ, ਫਿਰ ਤੁਸੀਂ ਐਂ ਕਰੋ, ਮੈਂ ਤੁਹਾਡੇ ਵਾਲੇ ਨੰਬਰ ਤੇ ਫੋਟੋ ਭੇਜਦਾ ਹਰਪ੍ਰੀਤ ਦੀ, ਤੁਸੀਂ ਉਹਨੂੰ ਫੋਟੋ ਦਿਖਾ ਦਿਓ, ਫੋਟੋ ਦਿਖਾ ਕੇ ਉਹਨਾਂ ਦੇ ਕੁੜੀ ਫਿੱਟ ਆਉਂਦੀ ਹੈ ਤੇ ਬਸ ਗੱਲ ਅੱਗੇ ਤੋਰੋ।
ਤੇ ਪਰਿਵਾਰ ਕਿੰਨਾ ਕੁ ਹੈ ਭੈਣੇ?
ਮਾਂ ਪੁੱਤ ਹੀ ਨੇ ਬਸ ਉਹ। ਹਾਂ।
ਫਿਰ ਤਾਂ ਠੀਕ।
ਮਾਂ, ਮੇਰੀ ਗੱਲ ਸੁਣ, ਤੂੰ ਪਰਿਵਾਰ ਤੋਂ ਕੀ ਲੈਣਾ? ਰੋਟੀਆਂ ਆਪੇ ਲਾਊਗੀ। ਉਹਨੇ ਗਲਤੀ ਕੀਤੀ ਹੈ ਨਾ, ਭਾਵੇਂ ਪਰਿਵਾਰ ਵੱਡਾ ਹੋਵੇ ਭਾਵੇਂ ਛੋਟਾ ਹੋਵੇ।
ਐਡਾ ਵੀ ਕੋਈ ਵੱਡਾ ਪਰਿਵਾਰ ਨਹੀਂ, ਕੋਈ ਨਹੀਂ, ਮੇਰੇ ਦੇਖੇ ਭਾਲੇ ਬੰਦੇ ਨੇਗੇ, ਸਾਡੇ ਘਰਾਂ ਦੇ ਵਿੱਚੋਂ ਹੀ ਹੈ, ਠੀਕ ਹੈ? ਮੇਰੀ ਜਠਾਣੀ ਲੱਗਦੀ ਹੈਗੀ ਉਹ, ਤੇ ਵਧੀਆ ਬੰਦੇ ਨੇ ਵੀ, ਐ ਨਹੀਂ ਹੈਗਾ ਵੀ ਕਿਸੇ ਗੱਲ ਦਾ ਉਹਨਾਂ ਵੱਲੋਂ ਲਾਂਭਾ ਆਊਗਾ।
ਐਂ ਤਾਂ ਭੈਣੇ ਤੇਰੇ ਤੇ ਵਿਸ਼ਵਾਸ ਹੀ ਹੈ, ਪਰ ਮੈਂ ਤਾਂ ਗੱਲ ਐਂ ਕਹਿੰਦੀ ਆ ਪੁੱਤ, ਚਲ ਉਹਨੇ ਤਾਂ ਗਲਤੀ ਕਰਨ ਵਾਲੇ ਨੇ ਕਰ ਲਈ, ਆਪਾਂ ਤਾਂ ਨਹੀਂ ਉਹਨੂੰ ਖੂਹ 'ਚ ਧੱਕਾ ਦੇਣਾ।
ਖੂਹ ਦੇ ਵਿੱਚ ਹੁਣ ਮਾਸੀ ਤਾਂ ਹੀ ਸੱਦੀ ਆ ਮਾਂ, ਮਾਸੀ ਤਾਂ ਨਹੀਂ ਖੂਹ 'ਚ ਧੱਕਾ ਦੇਊਗੀ। ਚੱਲ ਮੈਂ ਤਾਂ ਦੇ ਦੂੰਗਾ ਖੂਹ 'ਚ ਧੱਕਾ ਉਹਨੂੰ, ਮੈਨੂੰ ਤਾਂ ਗੁੱਸਾ ਹੈਗਾ।
ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਕਹੀ ਜਾਂਦੀ ਮੇਰੇ ਦੇਖੇ ਭਾਲੇ ਬੰਦੇ ਨੇ, ਸਾਡੇ ਸਰੀਕੇ 'ਚ ਤਾਂ ਹੈਗੇ ਨੇ।
ਹਾਂ ਬਸ।
ਤੂੰ ਕਿਉਂ ਟੈਨਸ਼ਨ ਲਈ ਤੇ ਜਦੋਂ ਮੈਂ ਬੈਠੀ ਆ ਵਿੱਚ?
ਮਾਸੀ, ਤੂੰ ਗੱਲ ਕਰ ਜਾ, ਠੀਕ ਹੈ? ਗੱਲ ਕਰ, ਕੀ ਕਹਿੰਦੇ ਆ ਕੀ ਨਹੀਂ, ਫਿਰ ਉਦੋਂ ਬਾਅਦ 'ਚ ਮੈਂ ਤੇ ਮਾਂ ਦੋਵੇਂ ਆ ਕੇ ਤੇਰੇ ਨਾਲ ਗੱਲ ਪੱਕੀ ਕਰਦੇ।
ਕੋਈ ਨਹੀਂ, ਮੈਂ ਤਾਂ ਉਹਨਾਂ ਨਾਲ ਗੱਲ ਕਰ ਲੂੰਗੀ, ਠੀਕ ਹੈ ਨਾ? ਉਹ ਤਾਂ ਮੈਨੂੰ ਵਿਚਾਰੇ ਐਂ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਤਾਂ ਚੁੰਨੀ ਚੜਾ ਕੇ ਲੈ ਆਵਾਂਗੇ, ਸਾਨੂੰ ਤਾਂ ਕੋਈ ਬਾਹਲੇ ਖਰਚ ਦੀ ਵੀ ਲੋੜ ਨਹੀਂ।
ਬਸ ਠੀਕ ਹੈ ਫਿਰ, ਕੋਈ ਗੱਲ ਨਹੀਂ।
ਹਾਂ।
ਵਧੀਆ।
ਸੋਚ ਲਓ ਇੱਕ ਵਾਰੀ ਹਜੇ।
ਸੋਚਿਆ ਹੀ ਪਿਆ, ਤੂੰ ਨਾ ਮੇਰੀ ਗੱਲ, ਤੂੰ ਐ ਕਰ, 4 ਦਿਨ ਜਾ ਪੇਕੇ ਲਾਇਆ, ਇਸ ਗੱਲ ਜਦੋਂ ਆ ਗੱਲ ਪੱਕੀ ਹੋ ਗਈ ਨਾ, ਤੈਨੂੰ ਆਪੇ ਲੈ ਆਵਾਂਗੇ ਜਾ ਕੇ।
ਐਂ ਕਿਉਂ ਕਰਦਾ ਹੁੰਨਾ ਪੁੱਤ ਤੂੰ?
ਫਿਰ ਹਟਦੀ ਨਹੀਂ ਮਾਂ, ਉਹਦੀ ਸਾਈਡ ਲੈਂਦੀ ਆ ਬਿਨਾਂ ਗੱਲ
ਸਾਈਡ ਤੋਂ ਨਾ ਲੈਣੀ ਹੈ ਮੈਂ ਤਾਂ।
ਕੋਈ ਗੱਲ ਨਹੀਂ, ਗੱਲ ਕਰਦੀ ਐ।
ਤੂੰ ਨਾ ਬੋਲ ਯਾਰ। ਹਾਂ।
ਚੱਲ ਚੁੱਪ ਕਰ ਜਾ ਪੁੱਤ।
ਜਾਂਦਾ ਹੈ।
ਬਸ ਠੀਕ ਹੈ, ਜਿਹੜੀ ਗੱਲ ਇਹ ਇੱਥੇ ਢਕੀ ਰਹੇ ਤਾਂ ਮੈਂ ਤਾਂ ਕਹਿੰਦੀ ਵਧੀਆ ਗੱਲ ਹੈਗੀ, ਢਕੀ ਜਾਵੇ ਬਸ।
ਮਾਸੀ, ਮੇਰੀ ਗੱਲ ਸੁਣ, ਆਪਣੀ ਜਾਤ ਬਰਾਦਰੀ ਦਾ ਨਹੀਂ ਹੈਗਾ, ਮੈਂ ਫੋਟੋ ਦੇਖੀ ਹੈ, ਸਾਰਾ ਕੁਝ ਮੈਨੂੰ ਪਤਾ, ਠੀਕ ਹੈ ਨਾ? ਕਰ ਦੋਗੇ?
ਤੁਸੀਂ ਪੜਤਾਲ ਕਰ ਲਈ?
ਤੇਰੇ ਮਾਪਿਓ ਨੇ ਕਰਤਾ ਸੀਗਾ।
ਪੜਤਾਲ ਕਰ ਲਈ ਤੁਸੀਂ ਪਹਿਲਾਂ ਦੱਸੋ?
ਪੜਤਾਲ ਕਰ।
ਮੁੰਡੇ ਬਾਰੇ ਕੁਝ ਪਤਾ ਨਹੀਂ ਕੀਤਾ, ਵਾਸਤਾ ਨਹੀਂ ਕੀਤਾ, ਆਪਦੇ ਕੋਲੋਂ ਅੰਦਾਜ਼ੇ ਲੱਗ ਜਾਂਦੇ।
ਦੇਖਣੀ ਤੋਂ ਪਤਾ ਲੱਗ ਜਾਂਦਾ ਹੁੰਦਾ, ਠੀਕ ਹੈ ਨਾ?
ਆ ਦੇਖਣ ਤੋਂ ਪਤਾ ਲੱਗ ਜਾਂਦਾ।
ਚੱਲ ਕੋਈ ਨਹੀਂ, ਤੁਸੀਂ ਐਵੇਂ ਕਲੇਸ਼ ਨਾ ਪਾਓ।
ਸਾਰੀ ਦੁਨੀਆ ਘੁੰਮੀ ਆ ਮੈਂ ਤੇਰੇ ਵਾਂਗੂ
ਮੇਰੀ ਗੱਲ ਸੁਣ ਭੈਣੇ, ਮੈਂ ਤੈਨੂੰ ਦੱਸਦੀ ਗੱਲ ਵੀ ਮੈਂ ਜਾ ਕੇ ਉਹਨਾਂ ਨਾਲ ਕਰ ਲੈਂਦੀ ਆ ਗੱਲ, ਜਿਵੇਂ ਮੈਨੂੰ ਉਹਨਾਂ ਨੇ ਕਿਹਾ ਮੈਂ ਤਾਂ ਉਹਨੇ ਪੈਰੀ ਮੁੜ ਆਉਂਗੀ।
ਚੱਲ ਬਸ ਭੈਣੇ, ਤੂੰ ਕਰ ਲੈ ਗੱਲ, ਜਦੋਂ ਆਪਦੇ ਰਿਸ਼ਤੇਦਾਰੀ ਚ ਕਰਾਉਣੀ ਆ।
ਠੀਕ ਹੈ ਨਾ? ਹਾਂ ਬਸ ਤੂੰ ਬੇਫਿਕਰ ਰਹਿ।
ਚਾਹ ਬਣਾ ਲੈ।
ਬਣਾ ਲੈ ਘੁੱਟ ਚਾਹ ਦੀ, ਚਾਹ ਪੀ ਕੇ ਫਿਰ ਮੈਂ ਜਾਨੀ ਆ ਬਸ।
ਇਹ ਤਾਂ ਕਮਲੀ ਆ
ਕੋਈ ਨਾ ਪੁੱਤ, ਤੂੰ ਉਹਦੀ ਗੱਲ ਦਾ ਨਾ ਗੁੱਸਾ ਨਾ ਕਰ। ਉਹ ਇੱਕ ਵਾਰ ਐਂ ਕਹਿੰਦੀ ਆ ਭੈਣੇ ਵੀ ਚੱਲ ਜਿੱਥੇ ਕੁੜੀ ਕਹਿੰਦੀ ਆ, ਆਪਾਂ ਇੱਕ ਵਾਰ ਮੁੰਡਾ ਵੇਖ ਤਾਂ ਲਓ।
ਮੈਂ ਦੇਖਿਆਗਾ, ਜੇ ਤੁਸੀਂ ਕਹਿੰਦੇ ਹੋ ਫੋਟੋ ਮੰਗਾ ਕੇ ਦਿਖਾ ਦਿੰਦਾ, ਠੀਕ ਹੈ? ਪਰ ਜੇ ਹੁਣ ਮੈਂ ਫੋਟੋ ਮੰਗਦਾ ਤਾਂ ਅਗਲਾ ਪਤਾ ਨਹੀਂ 100 ਗੱਲਾਂ ਬਣਾਊਗਾ ਵੀ ਪਤਾ ਨਹੀਂ ਕੀ ਗੱਲ ਹੋਊਗੀ, ਕੀ ਸਿਸਟਮ ਹੈ, ਠੀਕ ਹੈ? ਤਾਂ ਕਰਕੇ
ਚੱਲ ਲੋੜ ਹੀ ਨਹੀਂ ਹੈਗੀ ਤੁਹਾਨੂੰ, ਬਸ ਜਦੋਂ ਗੱਲ ਕਹਿੰਦੇ ਇੱਥੇ ਇੱਥੇ ਢਕਿਆ ਢੋਲ ਢਕਿਆ ਜਾਵੇ ਬਸ।
ਬਸ ਢਕਿਆ ਜਾਵੇ, ਵਧੀਆ।
ਠੀਕ ਹੈ ਨਾ, ਲੋੜ ਹੀ ਨਹੀਂ ਹੈਗੀ।
ਮਾਸੀ, ਤੈਨੂੰ ਵਿਚਲੀ ਗੱਲ ਸਾਰੀ ਦੱਸਤੀ, ਠੀਕ ਹੈ? ਉਹ ਹਿਸਾਬ ਦਾ ਆਪਦਾ ਉਹਦਾ ਰੱਖ ਲਈ ਤੇ ਬਸ ਜਿਹੜਾ ਤੇਰਾ ਬਣਦਾ ਹੋਇਆ ਮਾਨ ਤਾਨ ਸਾਰਾ ਕਰ ਦਿਆਂਗੇ।
ਕੋਈ ਨੀ ਪੁੱਤ, ਮੈਂ ਸਮਝ ਗਈ ਸਾਰੀ ਗੱਲ। ਲੈ ਮਾਨਦਾਨ ਦੀ ਕੋਈ ਕਿੱਡੀ ਗੱਲ ਹੈਗੀ ਹੈ।
ਹਾਂ।
ਤੇ
ਕੋਈ ਨਹੀਂ, ਮੈਂ ਬਥੇਰੇ ਰਿਸ਼ਤੇ ਕਰਾਉਣੇ, ਬਥੇਰੇ ਮੈਨੂੰ ਹੋ ਜਾਂਦੇ ਆ ਮਾਨਤਾ ਨਾਲ, ਐਵੇਂ ਤੁਸੀਂ ਬੇਫਿਕਰ ਰਹੋ, ਇਹ ਤਾਂ ਆਪਦੀ ਗੱਲ ਆ ਘਰ ਦੀ।
ਨਾਲੇ ਭੈਣੇ ਮੈਂ ਤੈਨੂੰ ਐਂ ਕਹਿੰਦੀ ਆ ਵੀ ਜੇ ਕੋਈ ਭਾਈ ਉਹਨਾਂ ਦੀ ਕੋਈ ਮੰਗ ਮੰਗਈ ਹੈ ਉਹ ਵੀ ਦੱਸਦੀ ਸਾਨੂੰ।
ਮੈਂ ਤੈਨੂੰ ਦੱਸੀ ਤੇ ਜਾਨੀ ਹੈ ਕਿਹੜੇ, ਮੈਨੂੰ ਤਾਂ ਉਹਨਾਂ ਨੇ ਐਂ ਕਿਹਾ ਸੀ ਸਾਨੂੰ ਤਾਂ ਕੱਲੀ ਕੁੜੀ ਚਾਹੀਦੀ ਹੈਗੀ, ਅਸੀਂ ਤਾਂ ਤਿੰਨੇ ਲੀੜੇ ਆਪਦੇ ਪਾ ਕੇ ਲਿਆਵਾਂਗੇ।
ਬਸ ਠੀਕ ਹੈ, ਓਕੇ ਹੈ ਮਾਸੀ।
ਮੇਰੀ ਪਹਿਲਾਂ ਗੱਲ ਹੋਈ ਵੀ ਸੀ ਉਹਨਾਂ ਨਾਲ।
ਹੁਣ ਟਾਈਮ ਨਾ ਪਾਓ, ਚਾਹ ਪੀ ਕੇ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਛੱਡ ਆਉਂਗਾ, ਠੀਕ ਹੈ?
ਬਸ ਕੋਈ ਨਹੀਂ, ਆਪਾਂ ਚਾਹ ਪੀ ਕੇ ਚੱਲਦੇ ਆ ਬਸ ਫਿਰ।
ਚੱਲਦੇ ਹਾਂ।
ਚੱਲ ਬਣਾ ਲਈ ਹੁਣੀ ਚਾਹ, ਜਾਂ ਫਿਰ ਚਾਹ ਪੀ ਕੇ ਚੱਲਦੇ ਆ ਬਸ। ਹੋਰ।
ਤੂੰ ਨਾ ਫੋਨ 'ਚੋਂ ਵਿਹਲਾ ਹੋਇਆ ਕਰ ਕਿਸੇ ਵੇਲੇ, ਇਹ 'ਚ ਹੀ ਉਂਗਲਾਂ ਜਿਹੀਆਂ ਮਾਰੀ ਚੱਲਿਆ ਕਰ।
ਉਹੀ ਦੇਖੀ ਜਾਂਦਾ ਸੀ ਮਾਂ। ਕਿਉਂ, ਕੀ ਹੋ ਗਿਆ?
ਹੋਣਾ ਤਾਂ ਕੀ ਹੈ, ਤੇਰੀ ਚਾਚੀ ਦਾ ਫੋਨ ਆਇਆ ਸੀ।
ਚਾਚੀ ਦਾ ਫੋਨ? ਕੀ ਕਹਿੰਦੀ ਸੀ?
ਹਾਂ, ਉਹਨੇ ਆਉਣਾ ਹੈਗਾ।
ਹਾਂ, ਉਹਨੇ ਕੀ ਕਰਨ ਆਉਣਾ?
ਉਹਨੇ ਖੁਸ਼ੀ ਵਾਸਤੇ ਹੀ ਆਉਣਾ ਹੈ, ਕੋਈ ਖੁਸ਼ਖਬਰੀ ਲੈ ਕੇ ਆਊਗੀ ਆਪਣੇ ਖਾਤਰ।
ਖੁਸ਼ਖਬਰੀ?
ਹਾਂ।
ਅੱਗੇ ਤਾਂ ਕਦੇ ਖੁਸ਼ਖਬਰੀ ਲੈ ਕੇ ਨਹੀਂ ਆਈ ਉਹ।
ਨਹੀਂ ਪੁੱਤ, ਚੱਲ ਅੱਗੇ ਨਹੀਂ ਲੈ ਕੇ ਆਈ ਤਾਂ ਹੁਣ ਲੈ ਕੇ ਆਊਗੀ।
ਇਹੋ ਜਿਹੀ ਕੀ ਖੁਸ਼ਖਬਰੀ ਲੈ ਕੇ ਆਊਗੀ?
ਉਹ ਤੇਰੇ ਰਿਸ਼ਤੇ ਦੀ ਗੱਲ ਕਰਨ ਆਊਗੀ। ਉਹਦੀ ਨਿਗਾਹ 'ਚ ਕੋਈ ਕੁੜੀ ਹੈ ਵਧੀਆ ਪੜ੍ਹੀ ਲਿਖੀ ਹੈ, ਕਹਿੰਦੀ ਸੋਹਣੀ ਸੁਨੱਖੀ ਹੈ ਪੂਰੀ।
ਮਾਂ, ਮੈਂ ਹਲੇ ਵਿਆਹ ਨਹੀਂ ਕਰਵਾਉਣਾ।
ਹੋਰ ਕਦੋਂ ਵਿਆਹ ਕਰਵਾਉਣਾ? ਹੁਣ ਮਾਂ ਦੇ ਆਖੇ ਵੀ ਨਹੀਂ ਲੱਗੇਗਾ?
ਮਾਂ, ਆਖੇ ਤਾਂ ਲੱਗ ਜੂੰਗਾ, ਪਰ ਹਲੇ ਮੇਰੀ ਕੋਈ ਉਮਰ ਹੈ? ਚੱਲ ਜੇ ਉਮਰ ਹੈ ਵੀ, ਹਲੇ ਮੇਰੇ ਕਿਸੇ ਦੋਸਤ ਨੇ ਵਿਆਹ ਨਹੀਂ ਕਰਾਇਆ, ਮੈਂ ਕਿਉਂ ਪਹਿਲਾਂ ਹੀ ਕਰਾਣਾ ਸਾਰਿਆਂ ਤੋਂ?
ਹੁਣ ਤੂੰ ਦੋਸਤਾਂ ਦੇ ਮਗਰ ਲੱਗੇਗਾ? ਜਿਹੜੀ ਗੱਲ ਮਾਂ ਨੇ ਕਹਿਤੀ ਉਹ ਤਾਂ ਆਖੇ ਰਹਿਣ ਦੇ, ਦੋਸਤਾਂ ਦੇ ਮਗਰ ਲੱਗ ਜਾਣਾ। ਪੁੱਤ
ਮਾਂ, ਮੇਰੀ ਗੱਲ ਸੁਣ, ਹਲੇ ਮੇਰਾ ਐਮਏ ਦਾ 1 ਸਾਲ ਹੋਇਆ, 1 ਸਾਲ ਰਹਿੰਦਾ, ਘੱਟੋ ਘੱਟ ਸਾਲ ਤਾਂ ਹੋ ਜਾਣ ਦੇ, ਇਹਦੇ ਬਾਅਦ ਕੋਈ ਨੌਕਰੀ ਨੂਕਰੀ ਦੇਖ ਲੂੰ, ਫੇਰ ਕਰਾ ਲਾਂਗੇ ਵਿਆਹ ਤਾਂ।
ਪੁੱਤ, ਕਈ ਵਾਰੀ ਕੋਈ ਰਿਸ਼ਤੇ ਮੌਕੇ ਦੇ ਹੁੰਦੇ ਆ, ਜਵਾਬ ਨਹੀਂ ਦੇਈਦਾ ਹੁੰਦਾ। ਨਾਲੇ ਘਰੇ ਆਈ ਲక్ష్ਮੀ ਤਾਂ ਜਮੀ ਨਹੀਂ ਧੱਕੀ ਦੀ ਹੁੰਦੀਗੀ।
ਮਾਂ, ਚਾਚੀ ਤੇ ਤਾਂ ਮੈਨੂੰ ਜਮਾ ਭਰੋਸਾ ਨਹੀਂ, ਕੀ ਪਤਾ ਕਿਹੋ ਜਿਹੀ ਕੁੜੀ ਨਾਲ ਉਹ ਕਰਾਊਗੀ, ਉਹ ਰਿਸ਼ਤਾ ਕਰਾਊਗੀ।
ਨਹੀਂ ਪੁੱਤ, ਵਧੀਆ ਕੁੜੀ ਦਾ ਰਿਸ਼ਤਾ ਹੀ ਲੈ ਕੇ ਆਊਗੀ। ਉਹਨੇ ਊਂ ਤਾਂ ਮੈਨੂੰ ਸਾਰੀ ਗੱਲਬਾਤ ਦੱਸਤੀ ਫੋਨ ਤੇ।
ਉਹ ਤਾਂ ਆਪਣੇ ਤੇ ਪਹਿਲਾਂ ਹੀ ਲੱਗਦੀ ਐ, ਉਹ ਕਿੱਥੇ ਚਾਹੁੰਦੀ ਐ ਵੀ ਇਹ ਖੁਸ਼ੀ ਵਸਣ।
ਜੇ ਉਹ ਲੱਗਦੀ ਹੈ ਖਬਰਾਂ, ਹੁਣ ਉਹ ਬਦਲ ਜੇ, ਚੰਗਾ ਹੀ ਹੋਣਾ ਹੋਵੇ ਉਹਦੇ ਹੱਥੋਂ। ਆਏ ਨਹੀਂ ਉਹ ਕਰਦੇ ਹੁੰਦੇ, ਆਪਦੇ ਮਾਪਿਓ ਦੀ ਗੱਲ ਮੰਨੀ ਦੀ ਹੁੰਦੀ ਹੈ।
ਮਾਂ, ਮੇਰਾ ਤਾਂ ਮਨ ਨਹੀਂ ਬਣਦਾ ਹਲੇ ਵਿਆਹ ਕਰਾਉਣ ਨੂੰ। ਤੈਨੂੰ ਪਤਾ ਕਿੰਨੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ, ਤੈਨੂੰ ਤਾਂ ਪਤਾ ਹੀ ਐ। ਹੁਣ ਮੈਥੋਂ ਇੰਨੀਆਂ ਜ਼ਿੰਮੇਵਾਰੀਆਂ ਨਹੀਂ ਚੱਕੀਆਂ ਜਾਂਦੀਆਂ ਹਾਲੇ।
ਵੀ ਕੋਈ ਨਹੀਂ, ਕਿਧਰੇ ਨਹੀਂ।
ਇੱਥੇ ਲੈ ਜਾ, ਐਂ ਕਰ ਲਾ, ਸਾਰਾ ਕੁਝ ਪੁੱਛ ਕੇ, ਜੇ ਬਾਹਰ ਯਾਰਾਂ ਦੋਸਤਾਂ ਕੋਲੇ ਜਾਓ, ਕਿੱਥੇ ਆ, ਕਦੋਂ ਆਏਗਾ, ਫਲਾਨਾ ਤੇ ਉਹ ਕੰਮ, ਇੱਥੋਂ ਇੰਨਾ ਕੁਝ ਨਹੀਂ ਹੁੰਦਾ।
ਫਿਰ ਹੁਣ ਮੈਂ ਵੀ ਤੈਨੂੰ ਕਿੰਨਾ ਕੁ ਉਡੀਕੀ ਚੱਲਿਆ ਕਰਾਂ? ਤੂੰ ਤਾਂ ਜੇ ਯਾਰਾਂ ਦੋਸਤਾਂ ਕੋਲੇ ਜਾਵੇ ਨਾ, ਅੱਧੀ ਰਾਤ ਤੀਕਰ ਮੁੜਦਾ ਨਹੀਂਗਾ। ਭਈ ਆਪਦਾ ਵਿਆਹ ਕਰਾ ਤੇ ਫਰਜ਼ ਤੋਂ ਮੈਂ ਵੀ ਫਿਰ ਉਹ ਹੋਵਾਂ।
ਮਾਂ, ਮੈਨੂੰ ਆ ਰੋਕਾਂ ਟੋਕਾਂ ਹੀ ਪਸੰਦ ਹੀ ਨਹੀਂ ਹੈਗੀਆਂ।
ਕੋਈ ਨਹੀਂ, ਨਹੀਂ ਰੋਕਾ ਟੋਕਾ ਕਰਦੀ। ਬਾਕੀ ਉਹਨੂੰ ਮੈਂ ਕਹਿ ਦੂੰਗੀ, ਆਪੇ ਸਮਝਾ ਕੇ ਰੱਖਿਆ ਕਰਾਂਗੇ। ਇਹੋ ਜੀ ਕੁੜੀ ਨਹੀਂ, ਸਮਝਦਾਰ ਹੈਗੀ, ਚੰਗੇ ਘਰ ਦੀ ਕੁੜੀ ਹੈ। ਉਹਦੇ ਮਾਪਿਓ ਨੇ ਉਹਨੂੰ ਚੰਗਾ ਹੀ ਉਹ ਕਰਿਆ ਹੋਊਗਾ, ਕੋਈ ਉਹਦੇ ਪਾਲਣ ਪੋਸ਼ਣ ਚ ਕੋਈ ਗਲਤੀ ਨਹੀਂ ਕਰੀ ਹੋਣੀ ਉਹਨਾਂ ਨੇ।
ਮੈਂ ਗਲਤ ਦੀ ਤਾਂ ਗੱਲ ਹੀ ਨਹੀਂ ਕਰਦਾ ਮਾਂ, ਗੱਲ ਤਾਂ ਇਹ ਹੈ ਵੀ ਮੇਰਾ ਆਪਦੀ ਚਿੱਤ ਨਹੀਂ ਹੈਗਾ ਹਲੇ ਵਿਆਹ ਕਰਾਉਣ ਨੂੰ। ਆ ਬੰਦਸ਼ਾਂ ਹੀ ਅੱਜ ਮੈਥੋਂ ਰਿਹਾ ਨਹੀਂ ਜਾਂਦਾ।
ਚੱਲ ਕੋਈ ਨਹੀਂ ਪੁੱਤ, ਕੇਰਾਂ ਤੇਰੀ ਚਾਚੀ ਨੂੰ ਆਉਣ ਦੇ, ਗੱਲਬਾਤ ਪੁੱਛਾਂਗੇ ਉਹ ਤੋਂ, ਫੇਰ ਆਪਾਂ ਦੇਖਾਂਗੇ ਅੱਗੇ ਕੀ ਬਣਦਾ ਹੈਗਾ। ਜੇ ਕੁੜੀ ਵਧੀਆ ਘਰ ਦੀ ਹੈ ਫੇਰ ਤਾਂ ਆਪਾਂ ਰਿਸ਼ਤਾ ਲੈ ਲਾਂਗੇ, ਤੇ ਬਾਕੀ ਕਿਹੜਾ ਆਪਾਂ ਕੱਲੀ ਤੇਰੀ ਚਾਚੀ ਤੇ ਖੜਾਂਗੇ, ਆਪਾਂ ਪੁੱਛ ਪੜਤਾਲ ਕਰਕੇ ਰਿਸ਼ਤਾ ਲਵਾਂਗੇ।
ਚੱਲ ਦੇਖ ਲਾ ਮਾਂ ਫਿਰ ਜਿਵੇਂ ਤੈਨੂੰ ਸਹੀ ਲੱਗਦਾ, ਪਰ ਜੇ ਚਾਚੀ ਕਰਾ ਰਹੀ ਹੈ ਰਿਸ਼ਤਾ ਤਾਂ ਪੂਰਾ ਪਰਖ ਲਈ ਵੀ ਕੁੜੀ ਕੌਣ ਆ, ਕਿੱਥੋਂ ਆ, ਕਿਵੇਂ ਆ, ਸਿਆਣੀ ਆ, ਆਂਢ ਗੁਆਂਢ ਤੋਂ ਪਤਾ ਲੈ ਲਈ, ਰਿਸ਼ਤੇਦਾਰੀਆਂ 'ਚ ਕੋਈ ਲੱਭ ਲਈ ਹਨਾ, ਗਾਹਾਂ ਦੀ ਗਾਹਾਂ।
ਮੈਂ ਉਹ ਤੋਂ
ਅੱਖਾਂ ਬੰਦ ਕਰਕੇ ਨਾ ਉਹ ਤੇ ਭਰੋਸਾ ਕਰੀ।
ਐਂ ਤਾਂ ਮੈਨੂੰ ਵੀ ਪਤਾ ਹੈ, ਅੱਖਾਂ ਬੰਦ ਕਰਕੇ ਨਹੀਂ ਮੈਂ ਭਰੋਸਾ ਕਰਦੀ। ਮੈਨੂੰ ਨਾ ਐਂ ਆ ਵੀ ਉਹ ਤੋਂ ਸਾਰਾ ਕੁਝ ਪੁੱਛ ਕੇ, ਕਿਹੜੇ ਪਿੰਡ ਦੀ ਕੁੜੀ ਐ, ਕੀ ਨਾਂ ਤੇ, ਇਹ ਸਾਰਾ ਐਡਰੈਸ ਪਤਾ ਲੈ ਕੇ ਆਪਾਂ ਪੜਤਾਲ ਕਰਾਂਗੇ, ਫੇਰ ਅੱਗੇ ਗੱਲ ਤੋਰਾਂਗੇ। ਐਂ ਥੋੜੀ ਐ ਵੀ ਉਹਨੂੰ ਕਹਿ ਦੂੰਗੀ ਵੀ ਹਾਂ ਬੰਨ ਜਾ ਖੰਮਣੀ।
ਚਲ ਫੇਰ ਤਾਂ ਠੀਕ ਆ ਮਾਂ, ਆਪਦੇ ਵੱਲੋਂ ਤੂੰ ਪੂਰਾ ਕਰ ਲਈ, ਆਪਦੀ ਸਾਰੀ ਜਾਣਕਾਰੀ ਹਾਸਲ ਕਰ ਲਈ ਪਹਿਲਾਂ ਕੁੜੀ ਬਾਰੇ।
ਕੋਈ ਗੱਲ ਨਹੀਂ, ਊਂ ਤਾਂ ਉਹਨੇ ਮੈਨੂੰ ਪਿੰਡ ਦੱਸਿਆ ਹੀ ਸੀਗਾ ਤੇ ਹੈ ਵੀ ਰਿਸ਼ਤੇਦਾਰੀ ਤੇਰੀ ਮਾਮੀ ਦੀ, ਤੇ ਉਹਨੂੰ ਮੈਂ ਕਹਿ ਦੂੰਗੀ, ਤੇਰੀ ਮਾਮੀ ਨੂੰ ਮਾੜਾ ਜਿਹਾ ਪਤਾ ਕਰ ਲੂਗੀ।
ਹਾਂ, ਪਰ ਸੱਚ ਜਾਣੇ ਤਾਂ ਮੇਰਾ ਮਨ ਤਾਂ ਸੱਚੀ ਨਹੀਂ ਮੰਨਦਾ ਹੈਗਾ ਹਾਲੇ ਵਿਆਹ ਕਰਾਉਣ ਨੂੰ। ਜੇ ਤੁਸੀਂ ਧੱਕਾ ਕਰਨਾ ਤਾਂ ਕਰੀ ਚੱਲੋ ਕਿਵੇਂ ਮਰਜ਼ੀ।
ਵੇਖ ਪੁੱਤ, ਇਹ ਨਹੀਂ ਪਤਾ ਹੁੰਦਾ ਬੰਦੇ ਦੇ ਸਾਸਾਂ ਗਰਾਸਾਂ ਦਾ ਵੀ ਕੀ ਕੁਛ ਹੋ ਜੇ। ਮੈਂ ਢਿੱਲੀ ਮੱਸੀ ਰਹਿਨੀ ਐ ਤੇ ਵਿਆਹ ਕਰਾ ਕੇ ਕੰਮ ਨਿਬੇੜ, ਮੈਂ ਵੀ ਫਿਕਰ ਉਹ ਕਰਾਂ ਵੀ ਚੱਲ ਮੇਰਾ ਪੁੱਤ ਵਿਆਹ ਗਿਆ, ਫੇਰ ਬੇਸ਼ੱਕ ਦੀ ਮੈਨੂੰ ਦੂਜੇ ਦਿਨ ਹੀ ਰੱਬ ਲੈ ਜੇ।
ਬਸ ਇੱਕ ਆਹ ਗੱਲ ਹੀ ਆ ਮਾਂ, ਚੱਲ ਤੈਨੂੰ ਮਾੜਾ ਮੋਟਾ ਸੌਖਾ ਹੋ ਜਾਊਗਾ, ਸਾਰਾ ਦਿਨ ਕੰਮ 'ਚ ਖੱਪੀ ਰਹਿਨੀ ਆ, ਕੋਈ ਸਹਾਰਾ ਹੋ ਜਾਊ। ਚੱਲ ਫਿਰ ਉਹੀ ਕਹਿਣਾ ਵੀ ਤੂੰ ਦੇਖ ਲਈ ਇੱਕ ਵਾਰ, ਪਰਖ ਲਈ, ਚੱਲ ਦੇਖ ਲਈ, ਜਿਵੇਂ ਤੈਨੂੰ ਸਹੀ ਲੱਗਦਾ ਉਵੇਂ ਕਰ ਲੈ।
ਕੋਈ ਨਹੀਂ ਕੋਈ ਨਹੀਂ, ਐਂ ਤਾਂ ਹੈ ਨਹੀਂਗਾ ਵੀ ਮੈਂ ਤੈਨੂੰ ਫਸਾ ਦੂੰਗੀ। ਮੈਨੂੰ ਵੀ ਪਤਾ ਵੀ ਮੇਰਾ ਪੁੱਤ ਸ਼ੌਂਕ ਨਾਲ ਪਾਲਿਆ, ਕੋਈ ਇਹੋ ਜਿਹੀ ਮਾੜੀ ਧੀੜੀ ਕੁੜੀ ਨਾ ਆ ਜਾਏ ਵੀ ਜਿਹੜੀ ਕੱਲ ਨੂੰ ਸਾਨੂੰ ਤਪਾਈ ਜਾਵੇ। ਇਸ ਗੱਲਾਂ ਤੋਂ ਤਾਂ ਮੈਂ ਵੀ ਡਰਦੀ ਆ, ਲੋਕਾਂ ਨਾਲ ਬਾਕੀ ਕੀ ਕੁਛ ਹੋਈ ਜਾਂਦਾ।
ਬਾਕੀ ਪਤਾ ਅੱਜ ਕੱਲ੍ਹ ਦੀਆਂ ਕੁੜੀਆਂ ਦਾ ਪਤਾ ਹੀ ਆ ਮਾਂ ਕਿਹੋ ਜਿਹੀਆਂ ਗੀਆਂ ਆ। ਮੈਂ ਜਾਣਾ ਹੁੰਦਾ ਕਾਲਜ, ਬਸ ਸਾਰਾ ਦਿਨ ਕੰਨ ਤੋਂ ਫੋਨ ਹੀ ਨਹੀਂ ਲਾਉਂਦੀਆਂ, ਇਹੋ ਜਿਹੀਆਂ ਹੋ ਰਹੀਆਂ ਗੀਆਂ, ਇੱਕ ਇੱਕ ਨਹੀਂ ਦੋ ਦੋ ਰੱਖੀ ਬੈਠੀਆਂ।
ਇਹ ਤਾਂ ਪੁੱਤ ਹੈ ਗਈ ਐ, ਆ ਫੋਨਾਂ ਜਿਹੇ ਨੇ ਜੜ ਕੱਢਤੀ ਜਵਾਕਾਂ ਦੀ। ਚੱਲ ਕੋਈ ਨਹੀਂ, ਆਪਾਂ ਕਿਹੜਾ ਕੋਈ ਐਂ ਰਿਸ਼ਤਾ ਉਹ ਕਰਾਂਗੇ।
ਉਹੀ ਤਾਂ ਗੱਲ ਆ, ਬੱਸ 'ਚ ਜਾਂਦੇ ਆ, ਬੱਸ 'ਚ ਆ ਲੈਣਗੀਆਂ, ਡੀਟ ਨਹੀਂ ਆਈਆਂ ਕੰਨਾਂ 'ਚ, ਸਾਰੇ ਰਾਹ ਇਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ, ਪਤਾ ਨਹੀਂ ਕਿਹੜਾ ਮੂਹਰੇ ਇਹੋ ਜਿਹਾ ਵਿਹਲਾ ਹੁੰਦਾ ਜਿਹਨੂੰ ਕੋਈ ਹੋਰ ਕੰਮਕਾਰ ਹੀ ਨਹੀਂ ਹੁੰਦਾ। ਬੁਰਾ ਹਾਲ ਹੋ ਰਿਹਾ ਅੱਜ ਕੱਲ੍ਹ ਤਾਂ ਕੁੜੀਆਂ ਦਾ ਮਾਂ, ਤਾਂ ਹੀ ਮੈਨੂੰ ਤਾਂ ਡਰ ਲੱਗਦਾ ਵੀ ਕਿਤੇ ਇਹੋ ਜਿਹੀ ਕੋਈ ਕੁੜੀ ਨਾ ਆ ਜੇ, ਮੈਂ ਤਾਂ ਜੰਮਾ ਮਰ ਜੂੰ ਫਿਰ ਤਾਂ।
ਇਹ ਤਾਂ ਪੁੱਤ ਟਾਈਮ ਹੀ ਇਹੋ ਜਿਹਾ ਹੁਣ, ਵਿਹਲੇ ਵੀ ਬਾਕੀ ਕੌਣ, ਕੁੜੀਆਂ ਦਾ ਇਹੋ ਜਿਹਾ ਉਹ ਹੋਇਆ ਪਿਆਗਾ, ਨਸ਼ੇ ਪੱਤਿਆਂ ਵਾਲਿਆਂ ਦੇ ਮਗਰ ਹੀ ਲੱਗੀਆਂ ਫਿਰਦੀਆਂ, ਜਿਹੜੇ ਐ ਚਿੱਟਾ ਲਾਉਂਦੇ ਆ, ਮੂਹਰੇ ਬਹਿ ਬਹਿ ਨਸ਼ੇ ਕਰਦੇ ਆ, ਉਹਨਾਂ ਨਾਲ ਹੀ ਗੱਲਾਂ ਮਾਰੀ ਜਾਂਦੀਆਂ। ਬਾਕੀ ਚੱਲ ਛੱਡ ਪਰੇ, ਆਪਾਂ ਕਿਹੜਾ ਕਿਸੇ ਦੀ ਮੈਲ ਧੋਤੀ ਐ।
ਮਾਂ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ, ਪਰ ਵਿੱਚ ਤਾਂ ਤੈਨੂੰ ਪਤਾ ਇਹੋ ਜਿਹੀਆਂ ਗੀਆਂ ਕਾਲਜਾਂ 'ਚ ਪੜ੍ਹਦੀਆਂ ਜਿਹੜੀਆਂ ਲਗਭਗ, ਉਹਨਾਂ 'ਚੋਂ ਵਿੱਚ ਤਾਂ ਕੂਲਿਪਾਂ ਵੀ ਲਾਉਂਦੀਆਂ। ਬੁਰਾ ਹਾਲ ਹੋ ਰਿਹਾ ਕੁੜੀਆਂ ਦਾ।
ਵੇ ਪੁੱਤ ਬਥੇਰਾ ਨਸ਼ੇ ਪੱਤੇ ਕਰੀ ਜਾਂਦੀਆਂ ਕੁੜੀਆਂ, ਚੱਲ ਕੋਈ ਨਹੀਂ ਆ।
ਉਹੀ ਤਾਂ ਬਸ ਮੈਨੂੰ ਤਾਂ ਇਸੇ ਗੱਲਾਂ ਤੋਂ ਹੀ ਡਰ ਲੱਗਦਾ, ਕਿਤੇ ਚਾਚੀ ਇਹੋ ਜਿਹੀ ਕੁੜੀ ਨਾ ਮੇਰੇ ਮੱਥੇ ਬੰਨ੍ਹ ਦੇ।
ਕੋਈ ਨਹੀਂ ਪੁੱਤ, ਜਿਹੜੀਆਂ ਪਿੰਡਾਂ ਵਾਲੀਆਂ ਕੁੜੀਆਂ ਹੁੰਦੀਆਂ ਨਾ, ਥੋੜੀਆਂ ਜਿਹੀਆਂ ਉਹਨਾਂ ਨੂੰ ਆਏ ਪਾਬੰਦੀਆਂ ਵੱਧ ਹੁੰਦੀਆਂ, ਘੱਟ ਬਾਹਰ ਬੂਰ ਨਿਕਲਣ ਦਿੰਦੇ ਆ। ਬਾਕੀ ਛੱਡ ਖਹਿੜਾ, ਮੈਂ ਚਾਹ ਬਣਾਉਣੀ ਆ, ਆ ਜਾ, ਨਾਲ ਤਾਂ ਚਾਹ ਚੂ ਪੀ ਲਾ, ਨਾਲੇ ਆਹ ਕੋਈ ਕੱਪੜੇ ਕੁੱਪੜੇ ਬਦਲ ਲਾ, ਹੁਣ ਜਦੋਂ ਦਾ ਆਇਆ ਇੱਥੇ ਹੀ ਬੈਠਾ ਹੈ।
ਚੱਲ ਬਣਾ ਲਾ ਚਾਹ ਮਾਂ।
ਯਾਰ, ਮੇਰਾ ਤਾਂ ਚਿੱਤ ਵੀ ਨਹੀਂ ਕਰਦਾ ਵਿਆਹ ਕਰਾਉਣ ਦਾ, ਪਰ ਹੁਣ ਯਾਰ ਕਰਾਉਣਾ ਹੀ ਪੈਣਾ ਵਿਆਹ ਤਾਂ। ਹੁਣ ਮਾਂ ਵੀ ਹਨਾ ਸਾਰਾ ਦਿਨ ਕੰਮ ਕਰੀ ਜਾਂਦੀ ਰਹਿੰਦੀ ਹੈ, ਮਾੜਾ ਮੋਟਾ ਸਹਾਰਾ ਹੋ ਜੂ। ਪਰ ਜਿਹੜੀ ਗੱਲ ਹੈ, ਰਿਸ਼ਤਾ ਕਰਾ ਰਹੀ ਹੈ ਚਾਚੀ, ਉਹ 'ਤੇ ਤਾਂ ਮੈਨੂੰ ਜਮਾਂ ਭਰੋਸਾ ਨਹੀਂ। ਉਹ ਤਾਂ ਸਾਨੂੰ ਖੁਸ਼ ਦੇਖ ਕੇ ਹੀ ਨਹੀਂ ਰਾਜੀ ਹੈਗੀ, ਪਤਾ ਨਹੀਂ ਕਿਹੋ ਜਿਹੀ ਕੁੜੀ ਦਾ ਰਿਸ਼ਤਾ ਕਰਾਊਗੀ। ਜੇ ਵਧੀਆ ਹੋਵੇ ਫੇਰ ਵੀ ਹੈ। ਇੱਕ ਤਾਂ ਅੱਜ ਕੱਲ੍ਹ ਯਕੀਨ ਵੀ ਨਹੀਂ ਕਰ ਸਕਦੇ ਨਾ ਕਿਸੇ ਕੁੜੀ ਤੇ। ਘਰੋਂ ਜਾਂਦੀਆਂ ਪੜ੍ਹਨ ਦੇ ਬਹਾਨੇ, ਪਤਾ ਹੀ ਹੈ ਸਾਰਿਆਂ ਨੂੰ ਵੀ ਸਾਰੀਆਂ ਤਾਂ ਨਹੀਂ ਇੱਕੋ ਜਿਹੀਆਂ ਹੁੰਦੀਆਂ, ਪਰ ਬਹੁਤੀਆਂ ਤਾਂ ਕਦੇ ਕੈਫਿਆਂ 'ਚ, ਕੋਈ ਨਸ਼ਾ ਨਹੀਂ ਛੱਡਦੀਆਂ। ਬਸ ਰੱਬਾ, ਇਹੋ ਜਿਹੀ ਕੁੜੀ ਤੋਂ ਬਚਾ ਕੇ ਰੱਖੀ। ਜੇ ਹੁਣ ਰਿਸ਼ਤਾ ਹੋ ਰਿਹਾ ਤਾਂ ਵਧੀਆ ਸੰਸਕਾਰੀ ਕੁੜੀ ਆਵੇ, ਜਿਹੜੀ ਮੇਰਾ ਤੇ ਮੇਰੀ ਮਾਂ ਦਾ ਖਿਆਲ ਰੱਖੇ।
ਹੌਕੇ ਨੇ ਕਿਆ ਲੇਖਾ ਇਸ਼ਕ, ਹੌਕੇ ਨੇ ਕਿਆ ਲੇਖਾ ਇਸ਼ਕ ਕਮਾਈਆਂ ਦਾ। ਵਾਹ ਸੱਜਣਾ ਤੇਰੀ ਖੈਰ ਹੋਵੇ, ਮੁੱਲ ਪਾਇਆ।
ਹੋਰ ਦੱਸ ਭੈਣ, ਠੀਕ ਠਾਕ ਹੈ?
ਹਾਂ ਹਾਂ ਭੈਣ ਜੀ, ਵਧੀਆ, ਤੁਸੀਂ ਦੱਸੋ।
ਬਸ ਠੀਕ ਹੈ, ਵਧੀਆ।
ਹੋਰ ਪਰਿਵਾਰ ਸੁੱਖਾ?
ਹਾਂ, ਸਾਰੇ ਸੁੱਖ ਸ਼ਾਂਤ ਵਧੀਆ। ਤੇ ਮੈਨੂੰ ਤਾਂ ਤੁਸੀਂ ਸੁਨੇਹਾ ਨਹੀਂ ਲਾਇਆ ਸੀਗਾ ਅੱਜ ਜੱਸੇ ਦੇ ਰਿਸ਼ਤੇ ਵਾਸਤੇ, ਤੇ ਮੈਂ ਆਖਿਆ ਮੈਂ ਕਿਹਾ ਚੱਲ ਹੁਣ ਮੈਨੂੰ ਕੁੜੀ ਦੀ ਦੱਸ ਪਈ ਸੀਗੀ, ਤੇ ਮੈਂ ਕਿਹਾ ਚੱਲ ਮੈਂ ਜਾ ਕੇ ਗੱਲ ਕਰਕੇ ਆਉਣੀ ਹੈਗੀ।
ਹਾਂ ਹਾਂ ਹਾਂ। ਅੱਛਾ, ਕਹੇ ਜਿਹਾ ਪਰਿਵਾਰ ਹੈ, ਨਾਲ ਕੁੜੀ ਵਧੀਆ?
ਪਰਿਵਾਰ ਬਥੇਰਾ ਵਧੀਆ ਹੈਗਾ, ਕੁੜੀ ਵੀ ਬਥੇਰੀ ਵਧੀਆ ਹੈਗੀ, ਸੋਹਣੀ ਸੁਨੱਖੀ ਹੈਗੀ, ਪੜ੍ਹੀ ਲਿਖੀ ਵੀ ਹੈ।
ਅੱਛਾ, ਹਾਂ, ਚੱਲ ਵਧੀਆ ਭੈਣੇ, ਜੇ ਤੂੰ ਰਿਸ਼ਤਾ ਕਰਾਉਣੀ ਹੈ, ਹੋਰ ਮੈਂ ਕੀ ਭਾਲਦੀ ਐ, ਜਦੋਂ ਵਧੀਆ ਘਰ ਦੀ ਕੁੜੀ ਐ। ਬਾਕੀ ਤੈਨੂੰ ਪਤਾ ਹੀ ਆ ਆਪਣੇ ਪਰਿਵਾਰ ਬਾਰੇ ਤਾਂ ਹਨਾ, ਵੀ ਆਪਾਂ ਤਾਂ ਕੌਣਾ ਵਧਾ ਚੜਾ ਵਾਲੇ ਇਹ ਜੇ।
ਹਾਂ ਹਾਂ,
ਤੇ ਚੱਲ ਦੇਖ ਲਾ, ਤੈਨੂੰ ਪਸੰਦ ਆ ਤਾਂ ਫਿਰ ਮੈਨੂੰ ਵੀ ਪਸੰਦ ਹੀ।
ਮੈਨੂੰ ਤਾਂ ਭਾਈ ਹੁਣ ਪਸੰਦ ਹੀ ਹੈਗੀ, ਮੈਂ ਤਾਂ ਤਾਂ ਹੀ ਆਈ ਹੈਗੀ।
ਬਸ ਫਿਰ ਕੋਈ ਨਹੀਂ।
ਮੈਂ ਕਿਹਾ ਹੁਣ ਤਾਂ ਮੈਂ ਗੱਲ ਪੱਕੀ ਕਰਕੇ ਆਉਂਗੀ।
ਹਾਂ, ਨਾ ਕੋਈ ਗੱਲ ਨਹੀਂ ਭੈਣੇ, ਬਾਕੀ ਤੂੰ ਦੱਸ ਦੇ ਪੁੱਤ, ਜੇ ਕੋਈ ਤੇਰੇ ਮਨ 'ਚ ਗੱਲ ਹੈ ਤੇਰੀ ਚਾਚੀ ਨੂੰ।
ਮੈਂ ਤਾਂ ਚਾਚੀ ਐਂ ਕਹਿੰਦਾ, ਜਿਹੜੀਆਂ ਅੱਜ ਕੱਲ੍ਹ ਬਾਹਲੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਨਾ, ਉਹ ਘਰੇ ਘੱਟ ਹੀ ਉਹ ਕਰਦੀਆਂ ਕੰਮ ਕੁੰਮ।
ਹਾਂ ਹਾਂ, ਨਾ ਪੁੱਤ, ਇਹੋ ਜੀ ਕੋਈ ਗੱਲ ਨਹੀਂ। ਪੜ੍ਹਾਈ ਲਿਖਾਈ ਵੀ ਉਹਨੇ ਕੀਤੀ ਹੋਈ ਆ, ਘਰ ਦਾ ਸਾਰਾ ਕੰਮ ਜਾਣਦੀ ਹੈਗੀ, ਵਧੀਆ ਰੋਟੀ ਟੁੱਕ ਬਣਾ ਲੈਂਦੀ ਹੈਗੀ, ਲੀੜਾ ਕੱਪੜਾ ਵੀ ਧੋ ਲੈਂਦੀ ਹੈ, ਸਾਰਾ ਕੰਮ ਕਰ ਲੈਂਦੀ ਹੈ, ਜਮਾ ਬੇਫਿਕਰ ਹੋ ਜਾਓ।
ਬਸ ਮੈਨੂੰ ਤਾਂ ਐਂ ਆ ਵੀ ਸਿਆਣੀ ਹੋਵੇ ਤੇ ਮਾਂ ਦਾ ਕਹਿਣਾ ਗੁਣਾ ਮੰਨੀ ਜਾਵੇ ਹਨਾ, ਹੋਰ ਤਾਂ ਕੀ ਹੈ।
ਨਾ ਕੋਈ ਗੱਲ ਨਹੀਂ, ਐਸ ਗੱਲੋਂ ਕੋਈ ਲਾਂਭਾ ਨਹੀਂ ਆਉਂਦਾ ਭਾਈ।
ਕੋਈ ਨਹੀਂ ਭੈਣ ਜੀ, ਬਾਕੀ ਹੋਰ ਆਪਾਂ ਦੱਸ ਕੀ ਇੱਥੇ ਪਸ਼ੂਆਂ ਨੂੰ ਕੱਖ ਪਵਾਉਣੇ ਆ।
ਹੂੰ,
ਆਪਾਂ ਤਾਂ ਇੱਕ ਆਏ ਆ, ਚੱਲ ਸਾਡੀ ਤਿੰਨ ਜਣਿਆਂ ਦੀ ਰੋਟੀ ਬਣਾ ਲਿਆ ਕਰੇ, ਤੇ ਐਡੀ ਛੇਤੀ ਤਾਂ ਮੈਂ ਵੀ ਨਹੀਂ ਮੰਜੇ ਤੇ ਬੈਠਣ ਵਾਲੀ, ਐ ਤਾਂ ਮੈਂ ਵੀ ਹੱਥ ਪਲੱਥੀ ਨਾਲ ਕਰਾਇਆ ਕਰੂੰਗੀ।
ਆਏ ਤਾਂ ਫਿਰ ਹੁਣ ਆਪਾਂ ਕਰਦੇ ਹੀ ਹੈਗੇ ਹੈ।
ਹਾਂ, ਤੇ ਬਸ ਇੱਕ ਆਏ ਗਏ ਦੀ ਵੀ ਆਦਰ ਭਾ ਕਰੇ ਕੁੜੀ, ਇਹੋ ਜਿਹੀ ਚਾਹੀਦੀ ਐ, ਕਿਤੇ ਚਾਰ ਰਿਸ਼ਤੇਦਾਰ ਆ ਜਾਣ, ਉਹ ਕਮਰੇ ਚੋਂ ਨਾ ਨਿਕਲ ਕੇ ਆਵੇ ਆਪਦੇ ਚ।
ਨਾ ਨਾ ਭਾਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਵਧੀਆ ਕੁੜੀ, ਹੁਣ ਜਦੋਂ ਰਿਸ਼ਤੇਦਾਰ ਭੈਣ ਭਾਈ ਕੋਈ ਆਉਂਦੇ ਹੈਗੇ ਤੇ ਵਧੀਆ ਚਾਹ ਪਾਣੀ ਰੋਟੀ ਟੁੱਕ ਵਧੀਆ ਫੜਾਉਂਦੀ ਹੈਗੀ, ਨਾਲੇ ਬੁਲਾਉਂਦੀ ਚਲਾਉਂਦੀ ਬਥੇਰਾ, ਮਖੌਲਣ ਵੀ ਬਥੇਰੀ ਹੈਗੀ ਹੈ।
ਚੱਲ ਵਧੀਆ ਭੈਣ ਜੀ, ਬਸ ਤੇਰੀ ਜ਼ਿੰਮੇਵਾਰੀ ਐ, ਉਧਰੋਂ ਸਾਰੀ ਤੇ ਸਾਨੂੰ ਤਾਂ ਹੋਰ ਕੋਈ ਉਹ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਜੇ ਤੂੰ ਰਿਸ਼ਤਾ ਕਰਾ ਦੇ ਤਾਂ ਬਾਹਲੀ ਸੋਹਣੀ ਗੱਲ ਹੈ।
ਜੇ ਤੂੰ ਮੈਨੂੰ ਹੁਣ ਸਵਾਲ ਪਾਇਆ ਸੀਗਾ ਤੇ ਫਿਰ ਪੂਰਾ ਵੀ ਮੈਂ ਹੀ ਕਰੂੰਗੀ।
ਹਾਂ ਚੱਲ ਸ਼ਾਬਾਸ਼ ਏ ਤੇਰੇ, ਬਹੁਤ ਵਧੀਆ ਜਿਹੜਾ ਤੂੰ ਮੇਰੇ ਪੁੱਤ ਵਾਸਤੇ ਇੰਨਾ ਸੋਚਿਆ ਹਨਾ, ਨਹੀਂ ਕੌਣ ਸੋਚਦਾ ਹੈਗਾ।
ਹੈ। ਹਾਂ ਹਾਂ, ਤੇ ਹੋਰ ਪੁੱਤ ਤੂੰ ਹੁਣ ਕੀ ਕਰਦਾ ਹੁੰਨਾ?
ਤੇ
ਮੈਂ ਤਾਂ ਇਹ ਐਮਏ ਇਕਨੋਮਿਕਸ ਕਰੀ ਜਾਂਦਾ, ਬਸ ਇੱਕ ਸਾਲ ਹੋ ਗਿਆ, ਇੱਕ ਰਹਿ ਗਿਆ ਸੀ।
ਅੱਛਾ।
ਮੈਂ ਤਾਂ ਕਿਹਾ ਸੀ ਮਾਂ ਨੂੰ ਵੀ ਸਾਲ ਖੜ ਜਾਂਦੇ ਆ, ਵੀ ਨਾਲੇ ਮੇਰੀ ਇੰਨੇ ਐਮਏ ਹੋ ਜੂ ਤੇ ਨਾਲੇ ਕੋਈ ਨੌਕਰੀ ਨੂਕਰੀ ਲੱਭ ਲੂੰਗਾ।
ਹਾਂ ਹਾਂ,
ਪਰ ਮਾਂ ਕਹਿੰਦੀ ਮੈਂ ਤਾਂ ਹੁਣੀ ਕਰਨਾ ਪਿਆ। ਮੈਂ ਕਿਹਾ ਚੱਲ ਭਾਈ ਦੇਖ ਲਓ, ਜਿਵੇਂ ਤੁਹਾਨੂੰ ਸਹੀ ਲੱਗਦਾ ਕਰ ਲਓ।
ਚੱਲ ਭਾਈ ਕੋਈ ਗੱਲ ਨਹੀਂ, ਜਦੋਂ ਸੰਜੋਗ ਲਿਖੇ ਆ ਉਦੋਂ ਹੋ ਹੀ ਜਾਣਾਗਾ।
ਹਾਂ ਉਹਦੀ ਭੈਣ ਜੀ ਹੋਣਾ ਹੈਗਾ, ਸਹੀ ਗੱਲ ਹੈ,
ਹਾਂ
ਬਾਕੀ ਮੈਨੂੰ ਤਾਂ ਹੀ ਆ ਚਾਚੀ ਵੀ ਮਾਂ ਵੀ ਸਾਰਾ ਦਿਨ ਔਖੀ ਹੁੰਦੀ ਆ ਨਾ ਕੰਮ 'ਚ, ਚੱਲ ਮਾੜਾ ਮੋਟਾ ਸਹਾਰਾ ਹੋ ਜੂ।
ਹਾਂ, ਇਹ ਤਾਂ ਗੱਲ ਹੈਗੀ ਆ ਭਾਈ। ਹੁਣ ਇਹ ਮਾੜੀ ਮੋਟੀ ਹੋਈ ਗੱਲ ਢਿੱਲੀ ਮੱਠੀ ਰਹਿੰਦੀ ਹੈਗੀ, ਵੀ ਚੱਲ ਕੋਈ ਗੱਲ ਨਹੀਂ, ਨਾਲ ਉਹ ਕਰਦਾ ਕੰਮ ਧੰਦਾ ਕਰੀ ਜਾਊ। ਇੱਥੇ ਕਿਹੜਾ ਤੁਹਾਡੇ ਕੋਈ ਬਾਹਲਾ ਹੈਗਾ ਧੰਦਾਲ ਹੈ ਵੀ ਜਾਂ ਕੋਈ ਮੱਝਾਂ ਪਸ਼ੂਆਂ ਦਾ ਹੋਊਗਾ।
ਉਹੀ ਗੱਲ ਹੈ। ਹਾਂ
ਬਾਕੀ ਐਂ ਵੀ ਆ ਚਾਚੀ, ਹੁਣ ਮਾਂ ਨੂੰ ਬਾਹਰ ਵੀ ਜਾਣਾ ਪੈਂਦਾ, ਹੁਣ ਥਾਂ ਥਾਂ, ਕਦੇ ਕਿਸੇ ਰਿਸ਼ਤੇਦਾਰੀ 'ਚ, ਕਦੇ ਕਿਤੇ, ਫਿਰ ਐਂ ਔਖਾ ਜਿਹਾ ਹੋ ਜਾਂਦਾ ਸੀ ਕਿਉਂ ਘਰੇ ਕੋਈ ਹੋਰ ਹੈ ਨਹੀਂ ਸੀਗਾ।
ਹਾਂ
ਚੱਲ ਇੰਨੇ ਨਾਲ ਹੁਣ ਉਹ ਘਰੇ ਰਹਿ ਲਿਆ ਕਰੂ, ਚੱਲ ਮਾਂ ਬਾਹਰਲੇ ਕੰਮਾਂ ਤੇ ਹੋ ਜਾ ਕਰੂ।
ਹਾਂ, ਕੰਮਾਂ ਤੇ, ਹਾਂ ਇਹ ਤਾਂ ਗੱਲ ਸਹੀ ਆ ਭਾਈ। ਨਾਲੇ ਉਹੀ ਗੱਲ, ਫਿਰ ਜਾਣਾ ਆਉਣਾ ਤਾਂ ਪੈਂਦਾ ਹੀ ਆ ਰਿਸ਼ਤੇਦਾਰੀ 'ਚ ਭਾਈ, ਜੇ ਨਾ ਜਾਈਏ ਤਾਂ ਵੀ ਨਹੀਂ ਸਰਦਾਗਾ ਹੈ, ਜਾਂਦੇ ਆ ਤਾਂ ਫਿਰ ਘਰ ਦੇ ਕੰਮ ਛੁੱਟਦੇ ਆ।
ਹਾਂ,
ਫਿਰ ਭੈਣ ਜੀ ਘਰ ਦਾ ਮਗਰੋਂ ਫਿਕਰ ਇੱਕ ਇਹਦਾ ਹੋ ਜਾਂਦਾ ਮੈਨੂੰ ਵੀ ਉਹਨੇ ਜਾਣਾ ਹੋਊਗਾ, ਹੁਣ ਕਿਹਦੇ ਰੋਟੀ ਨੂੰ ਆਖੂਗਾ, ਕਿਵੇਂ ਆ ਕੇ ਘਰੇ ਜਿੰਦਾ ਖੋਲੂਗਾ। ਇਹਦੀ ਮਾਰੀ ਜੇ ਕਿਤੇ ਜਾਨੀ ਆ ਮੈਂ ਤਾਂ ਹੱਥ ਨੂੰ ਭੱਜਦੀ ਆ ਘਰੇ ਵੀ ਜਦੋਂ ਜਵਾਕ ਆਊਗਾ ਉਦੋਂ ਨੂੰ ਘਰੇ ਜਾਵਾਂ।
ਹੂੰ, ਅੱਛਾ ਚੱਲ ਕੋਈ ਨਹੀਂ, ਹੁਣ ਤਾਂ ਬੇਫਿਕਰ ਹੋ ਜਾਓ। ਬਸ ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ। ਹਾਂ ਸੱਚ, ਇੱਕ ਮੈਨੂੰ ਹੋਰ ਦੱਸ ਦਿਓ ਭਾਈ ਵੀ ਤੁਹਾਡੀ ਮੰਗ ਮੁੰਗ ਕੀ ਹੈਗੀ, ਵੀ ਫਿਰ ਮੈਂ ਉਹੋ ਜਿਹਾ ਅਗਲਿਆਂ ਨੂੰ ਦੱਸੂੰਗੀ।
ਲੈ ਭੈਣ ਜੀ ਮੰਗ ਸਾਡੀ ਕਾਹਦੀ ਐ, ਕੱਲਾ ਜਵਾਕ ਆ ਮੇਰੇ, ਬਗਾਨੀ ਧੀ ਦਾ ਸਾਰਾ ਕੁਛ। ਐਵੇਂ ਅਗਲੇ ਨੂੰ ਕਹਿੰਦੇ ਹੁੰਦੇ ਮੂੰਹ ਅੱਡਾਂਗੇ ਮੱਖੀਆਂ ਹੀ ਪੈਣਗੀਆਂ। ਕੁੜੀ ਸਿਆਣੀ ਹੋਵੇ ਤੇ ਬਸ ਘਰ ਦਾ ਆਪਦਾ ਜ਼ਿੰਮੇਵਾਰੀ ਚੱਕ ਲੈ ਸਾਰੀ। ਅਸੀਂ ਤਾਂ ਕੁਛ ਨਹੀਂ ਮੰਗਦੇ, ਸਾਰਾ ਕੁਛ ਹੈ ਪ੍ਰਮਾਤਮਾ ਦਾ ਦਿੱਤਾ ਸਾਡੇ ਘਰੇ, ਸਾਡੇ ਤਾਂ ਸਾਂਭਣ ਹੋਟੇ ਹੀ ਜਾਂਦਾ ਸਭ ਕੁਛ।
ਇਹ ਤਾਂ ਗੱਲ ਤੇਰੀ ਹੈਗੀ ਆ। ਸੱਚ ਉਹ ਮੈਂ ਤਾਂ ਭੁੱਲ ਹੀ ਗਈ, ਆ ਫੋਟੋ ਲੈ ਕੇ ਆਈ ਸੀਗੀ ਮੈਂ ਤਾਂ ਨਾਲ, ਇਹ ਆ ਵੇਖੋ, ਦੇਖ ਭਾਈ।
ਫੋਟੋ ਤਾਂ ਭਾਈ ਸੋਹਣੀ ਐ, ਲੈ ਦੇਖ ਲੈ ਪੁੱਤ, ਮੈਨੂੰ ਤਾਂ ਸੋਹਣੀ ਲੱਗਦੀ ਐ ਕੁੜੀ, ਹੁਣ ਤੂੰ ਦੇਖ ਲੈ ਬਾਕੀ। ਮੇਰੇ ਪੁੱਤ ਵਰਗੀ ਐ, ਜਿੰਨਾ ਮੇਰਾ ਪੁੱਤ ਸੋਹਣਾ ਓਨੀ ਸੋਹਣੀ ਕੁੜੀ ਐ।
ਕੁੜੀ ਤਾਂ ਸੋਹਣੀ ਆ ਮਾਂ।
ਹਾਂ ਪੁੱਤ, ਜਿੰਨਾ ਮੇਰਾ ਪੁੱਤ ਸੋਹਣਾ ਓਨੀ ਸੋਹਣੀ ਕੁੜੀ ਐ, ਮੇਰੇ ਪੁੱਤ ਵਰਗੀ ਐ।
ਤੇ ਹੋਰ ਜੇ ਭਾਈ ਮੁੰਡਾ ਸੋਹਣਾਗਾ ਤਾਂ ਕੁੜੀ ਵੀ ਤਾਂ ਸੋਹਣੀ ਲੱਭਣੀ ਸੀਗੀ ਮੈਂ।
ਹਾਂ ਚੱਲ ਭੈਣ ਜੀ ਸ਼ਾਬਾਸ਼ ਏ ਤੇਰੇ, ਜਿਹੜਾ ਤੂੰ ਵਧੀਆ ਮੇਲ ਮਿਲਾਇਆ ਇਹਨਾਂ ਦਾ।
ਚੱਲ ਕੋਈ ਨੀ, ਸ਼ਾਬਾਸ਼ ਤਾਂ ਹੁਣ ਤੂੰ ਮੈਨੂੰ ਬਾਅਦ ਚ ਦੇਈਂ ਜਦੋਂ ਸਾਰਾ ਕੁਝ ਹੋ ਗਿਆ, ਠੀਕ ਹੈ ਨਾ?
ਉਹ ਸ਼ਾਬਾਸ਼ ਏ ਤਾਂ ਤੈਨੂੰ ਦੇਣੀ ਐ, ਤੇਰਾ ਮਾਨ ਤਾਨ ਤਾਂ ਕਰਾਂਗੇ ਵਧੀਆ।
ਹਾਂ,
ਚੱਲ ਹੁਣ ਮੈਂ ਚਾਹ ਬਣਾ ਕੇ ਲਿਆਉਣੀ ਐ, ਤੁਸੀਂ ਹਾਂ
ਚਾਹ ਨੀ ਮੈਂ ਪੀਂਦੀ ਗੀ, ਮੈਂ ਜਾਣੀ ਮੈਂ ਕਾਹਲੀ ਚਾਂਗੀ, ਫਿਰ ਮੈਂ ਉਧਰ ਕੁੜੀ ਵਾਲਿਆਂ ਦੇ ਵੀ ਹੋ ਕੇ ਜਾਣਾਗਾ।
ਫਿਰ ਆਏ ਤਾਂ ਨਾ ਹੁਣ ਤੂੰ ਮੁੜ।
ਕੋਈ ਗੱਲ ਨਹੀਂ, ਆਏ ਮੁੜਨ ਨੂੰ ਕਿ ਫਿਰ ਕਿੱਡੀ ਗੱਲ ਹੈ, ਫੇਰ ਕਦੇ ਆ ਕੇ ਪੀਜੂ ਚਾਹ। ਹੁਣ ਤਾਂ ਚਾਹ ਫਿਰ ਬਣੀ ਹੈਗੀ, ਗੇੜੇ ਨਾਲ ਇੱਥੇ ਆ ਕੇ ਚਾਹ ਪੀਆ ਕਰੂੰਗੀ ਮੈਂ। ਚੰਗਾ।
ਹੁਣ ਤਾਂ ਗੇੜੇ ਲੱਗੀ ਜਾਣਗੇ ਫਿਰ।
ਹਾਂ।
ਚੱਲ ਮਰਜ਼ੀ ਹੈ ਤੇਰੀ।
ਹਾਂ।
ਬਾਕੀ ਵਿਆਹ ਵੂਹ ਦਾ ਪੁੱਛ ਲਈ ਕਦੋਂ ਕਿ ਫਿਰ ਉਹ ਕਰਨਗੇ, ਫਿਰ ਆਪਾਂ ਉਹੋ ਜੀ ਤਿਆਰੀ ਵਿਆਰੀ ਕਰ ਲਾਂਗੇ ਗਾ।
ਚੱਲ ਕੋਈ ਨਹੀਂ, ਉਹ ਮੈਂ ਸਾਰਾ ਕੁਝ ਪੁੱਛ ਕੇ ਦੱਸੂ ਤੁਹਾਨੂੰ।
ਹਾਂ, ਚੰਗਾ ਭੈਣ ਜੀ।
ਚੰਗਾ।
ਕੁੜੀ ਤਾਂ ਸੋਹਣੀ ਹੈ ਯਾਰ, ਉਹ ਸਿਆਣੀ ਹੋਵੇ, ਹੋਰ ਤਾਂ ਕੀ ਹੈ। ਚਲ ਦੇਖੀਓ ਜਿਹੜਾ ਕੁਝ ਹੋਊ।